ਦੀ ਜਾਣਕਾਰੀ ਗਿਆਨ ਅਤੇ ਪੰਥਕ ਮੁੱਦਿਆਂ ਬਾਰੇ ਵੱਖ-ਵੱਖ ਸ਼ਖਸੀਤਾਂ ਦੇ ਪ੍ਰतिकਰਮ ਜਾਣਨ ਲਈ ਇਸ ਪ੍ਰੋਗਰਾਮ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਨਕੀ ਨੌਪੇਤ ਕੌਰ ਵੱਲੋਂ ਬਹੁਤ ਹੀ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਆਪ ਜੀ ਸਾਰੇ ਜਾਣਦੇ ਹੋ ਕਿ ਇਸ ਵਕਤ ਸਿੱਖ ਧਰਮ ਵਿੱਚ ਨਾਨਕ ਸ਼ਾਹੀ ਕਲੰਡਰ ਨੂੰ ਲੈ ਕੇ ਚਰਚਾ ਜ਼ੋਰਾਂ ਉੱਪਰ ਹੈ ਅਤੇ ਆਪ ਜੀ ਇਹ ਵੀ ਜਾਣਦੇ ਹੋ ਕਿ 2003 ਵਿੱਚ ਸਰਵ ਪ੍ਰਵਾਨਿਤ ਤੌਰ ਉੱਪਰ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਗੂ ਕੀਤੇ ਗਏ ਨਾਨਕਸ਼ਾਹੀ ਕੈਲੰਡਰ ਦਾ ਤਕਰੀਬਨ ਅੰਤ ਕਰ ਦਿੱਤਾ ਗਿਆ ਹੈ ਅਤੇ ਪੁਰਾਤਨ ਧਾਰਨਾ ਅਨੁਸਾਰ ਫਿਰ ਤੋਂ ਚੰਦੇ ਸੂਰਜੀ ਕੈਲੰਡਰ ਕੌਮ ਦੇ ਸਿਰ ਮੜ ਦਿੰਦਾ ਹੈ ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਹਾਜ਼ਰ ਹਨ ਸਿੱਖ ਕੌਮ ਦੇ ਮਹਾਨ ਵਿਦਵਾਨ ਡਾਕਟਰ ਸੁਖਪ੍ਰੀਤ ਸਿੰਘ ਉਦੋਗੇ ਜੀ ਡਾਕਟਰ ਸਾਹਿਬ ਆਪ ਜੀ ਦਾ ਸਾਡੇ ਪ੍ਰੋਗਰਾਮ ਪ੍ਰਤੀਕਰਮ ਵਿੱਚ ਬਹੁਤ-ਬਹੁਤ ਸਵਾਗਤ ਮਿਹਰਬਾਨ ਜੀ ਸਭ ਤੋਂ ਪਹਿਲਾਂ ਤਾਂ ਆਪ ਜੀ ਪਾਲ ਸਿੰਘ ਪੁਰੇਵਾਲ ਵੱਲੋਂ ਬਣਾਏ ਗਏ ਨਾਨਕਸ਼ਹੀ ਕਲੰਡਰ ਦੇ ਲਾਗੂ ਹੋਣ ਅਤੇ ਫਿਰ ਰੱਦ ਹੋਣ ਬਾਰੇ ਦਰਸ਼ਕਾਂ ਨਾਲ ਵਿਚਾਰ ਸਾਂਝੇ ਕਰੋ ਅਵੇਖਣਾਪ੍ਰਿਤ ਜਿਹੜਾ ਪਾਲ ਸਿੰਘ ਪੁਰੇਵਾਲ ਹੋਣਾ ਨੇ ਕਲੰਡਰ ਜਿਹੜਾ ਤਿਆਰ ਕੀਤਾ ਸੀ ਜਿਸ ਨੂੰ ਅਸੀਂ ਅੱਜ ਦੀ ਸ਼ਬਦਾਰਨੀ ਵਿੱਚ ਅਸੀਂ ਮੂਲ ਨਾਨਕਸ਼ਹੀ ਕਲੰਡਰ ਰੱਖਦੇ ਹਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਜਦੋਂ ਤੁਸੀਂ ਉਹਨਾਂ ਦੀਆਂ ਲਿਖਤਾਂ ਨੂੰ ਪੜ੍ਹਦੇ ਹੋ ਜਾਂ মিডিਏ ਦੇ ਉੱਪਰ ਜਿਹੜੀਆਂ ਉਹਨਾਂ ਦੀਆਂ ਕਹਿ ਸਕਦੇ ਹੋ ਕਿ ਮੁਲਾਕਾਤਾਂ ਚਾਹੇ ਉਹ ਵੀਡੀਓ ਨੇ ਚਾਹੇ ਆਡੀਓ ਨੇ ਪਈਆਂ ਹੋਣੀਆਂ ਨੇ ਤਾਂ ਉਹਦੇ ਤੋਂ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਕੋਈ 1 2 3 4 ਸਾਲ ਦੀ ਪ੍ਰਕਿਰਿਆ ਨਹੀਂ ਬਲਕਿ 3 4 ਦਹਾਕਿਆਂ ਦਾ ਸਮਾਂ ਹੈ ਖਾਸ ਕਰਕੇ 1984 ਤੋਂ ਬਾਅਦ 1998 ਤੱਕ ਤਾਂ ਲਗਾਤਾਰ ਉਹਨਾਂ ਨੇ ਸਿੱਖ ਇਤਿਹਾਸ ਦੀਆਂ ਤਰੀਖਾਂ ਬਲਿਖ ਨੂੰ ਸੀਕਰੋਨੋਗ੍ਰਾਫਿਕ ਫੇਸ ਕਿੰਨੇ ਉਹਨੂੰ ਸੈੱਟ ਕਰਨ ਦੇ ਵਿੱਚ ਜਾਂ ਫਿਰ ਕਹਿ ਸਕਦੇ ਹਾਂ ਕਿ ਇਸ ਕੈਲੰਡਰ ਦੀ ਪੂਰੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਸੂਰਜੀ ਔਰ ਟ੍ਰੋਪੀਕਲ ਜਿੱਦਾ ਅਸੀਂ ਬਾਅਦ ਚ ਗੱਲ ਕਰਾਂਗੇ ਕਿ ਮੌਸਮੀ ਔਰ ਸੂਰਜੀ ਸਾਲ ਦੀ ਇੱਕ ਸਾਰਤੰ ਸੈੱਟ ਕਰਨ ਦੇ ਵਿੱਚ ਇੱਕ ਫਰੇਮ ਦੇ ਵਿੱਚ ਲਿਆਉਣ ਦੇ ਵਾਸਤੇ ਉਹਨਾਂ ਦੀ ਇੱਕ ਬਹੁਤ ਵੱਡੀ ਦੇਣ ਸੀ ਉਜੋਕੇ ਸਮੇਂ ਦੇ ਵਿੱਚ ਸਮੁੱਚੀ ਕੌਮियत ਨੂੰ ਸੋ ਉਹਨਾਂ ਨੇ ਇਸ ਕਲੰਡਰ ਨੂੰ ਜਿਸ ਤਰ੍ਹਾਂ ਅੱਜ ਕਿਹਾ ਜਾਂਦਾ ਹੈ ਕਿ ਕੌਮ ਦੇ ਉੱਪਰ ਥੋਪਿਆ ਗਿਆ ਕਿਸੇ ਦਾ ਪਿਆਨ ਹੈ ਕਿ ਸਾਡੇ ਕੋਲ رائے ਨਹੀਂ ਲਈ ਗਈ ਕਿਸੇ ਨੇ ਕਿਹਾ ਗਿਆ ਕਿ ਸਾਨੂੰ ਵਿਚਾਰਕ ਪ੍ਰਗਟ ਕਰਨ ਦਾ ਜਾਂ ਪ੍ਰतिकਰਮ ਦੇਣ ਦਾ ਮੌਕਾ ਨਹੀਂ ਦਿੱਤਾ ਗਿਆ ਇਹ ਗੱਲ ਸਾਰਿਆਂ ਦੀ ਨਿਰਮੋਲ ਨਹੀਂ ਔਰ ਬਿਲਕੁਲ ਗਲਤ ਨਹੀਂ ਸਪਸ਼ਟ ਤਾਂ ਇਹ ਹੈ ਕਿ ਉਹ ਜਿਹੜਾ ਨਾਨਕਸ਼ਹੀ ਕਲਕਟਰ ਮੂਲ ਰੂਪ ਦੇ ਵਿੱਚ ਸਰਦਾਰ ਪਾਸ ਸਿੰਘ ਪੁਰੇਵਾਲ ਬਣਾ ਨੇ ਤਿਆਰ ਕੀਤਾ ਉਹ ਬਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਹਾਊਸ ਦੇ ਵਿੱਚ ਵਿਚਾਰਿਆ ਗਿਆ ਹੈ। ਅਕਾਲ ਤਖਤ ਸਾਹਿਬ ਦੇ ਉੱਪਰ ਉਸ ਪ੍ਰਵਾਨਗੀ ਤੋਂ ਬਾਅਦ ਲਗਾਤਾਰ ਉੱਪਰ ਇਹਦੇ ਉੱਪਰ ਮੀਟਿੰਗਾਂ ਹੋਈਆਂ ਨੇ ਔਰ ਇਸ ਮੀਟਿੰਗ ਦੇ ਜਿਹੜਾ ਜਿੰਨੀ ਵੀ ਪ੍ਰਕਿਰਿਆ ਹੈ ਉਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਧੜੇ ਦੇ ਜਾਂ ਇੱਕ ਪੱਖ ਦੇ ਜਾਂ ਇੱਕ ਵਿਚਾਰਧਾਰਾ ਦੇ ਲੋਕਾਂ ਨੂੰ ਹੀ ਕਿਹਾ ਗਿਆ ਕਿ ਤੁਸੀਂ ਇਸ ਮੀਟਿੰਗ ਚ आओ ਜਿੰਨੇ ਇੱਕ ਨਾਨਕਸ਼ਹੀ ਕਲੰਡਰ ਨੂੰ ਲਾਗੂ ਹੋਣ ਦੇ ਵਿੱਚ ਸਹਿਮਤ ਸਨ ਇਹ ਗੱਲ ਬਿਲਕੁਲ ਗਲਤ ਹੈ ਖੁੱਲੇ ਤੌਰ ਤੇ ਕੌਮ ਦੇ ਸਾਰੇ ਵਿਦਵਾਨਾਂ ਸੰਪਰਦਾਵਾਂ ਨਿਰਮਲੇ ਸਾਧ ਸੰਤ ਡੇਰੇਦਾਰ ਸਕਾਲਰ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਰਿਹਾ ਮੈਂ ਖੁਦ ਉਹਨਾਂ ਮੀਟਿੰਗਾਂ ਦੇ ਵਿੱਚ ਹਾਜ਼ਰ ਹੁੰਦਾ ਰਿਹਾ ਔਰ ਉਹਨਾਂ ਮੀਟਿੰਗਾਂ ਦੇ ਵਿੱਚ ਸਰਦਾਰ ਪਾਲ ਸਿੰਘ ਪੁਰੇਵਾਲ ਜਦੋਂ ਹਾਜ਼ਰੀ ਭਰਦੇ ਸੀ ਤਾਂ ਹਰ ਬੰਦੇ ਨੂੰ ਆਪਣਾ ਪੱਖ ਪ੍ਰਗਟ ਕਰਨ ਦਾ ਪੂਰਾ ਅਧਿਕਾਰ ਸੀ ਜਦੋਂ ਵੀ ਇਸ ਕਲੰਡਰ ਦੇ ਉੱਪਰ ਕੋਈ ਚਰਚਾ ਹੁੰਦੀ ਸੀ ਤਾਂ ਜਿਹੜਾ ਵੀ ਇਹਦੇ ਵਿਰੋਧ ਦੇ ਵਿੱਚ ਕੋਈ ਪੱਖ ਰੱਖਦਾ ਸੀ ਬਕਾਇਦਾ ਉਹਨੂੰ ਬੜੀ ਸ਼ਾਂਤੀ ਤੇ ਨਾਲ ਸੁਣਿਆ ਜਾਂਦਾ ਸੀ ਉਹਦੇ ਸਵਾਲ ਦੇ ਜਵਾਬ ਦੇਣ ਤੋਂ ਬਾਅਦ ਉਹਦੀ ਤਸੱਲੀ ਹੋਣ ਤੋਂ ਬਾਅਦ ਹੀ ਅਗਲੀ ਪ੍ਰਕਿਰਿਆ ਵੱਲ ਤੁਰਿਆ ਜਾਂਦਾ ਸੀ ਉਸ ਤੋਂ ਬਾਅਦ ਸੀ ਜੀ ਅਕਾਲ ਤਖਸਾਲ ਤੋਂ ਇਸ ਕਲੰਡਰ ਨੂੰ 2003 ਦੇ ਵਿੱਚ ਲਾਗੂ ਕੀਤਾ ਗਿਆ 2003 ਤੋਂ ਲੈ ਕੇ 9 ਤੱਕ ਤਕਰੀਬਨ ਇਹ ਜਿਹੜਾ ਕਲੰਡਰ ਹੈ ਉਹ ਸਮੁੱਚੀ ਕੌਮ ਨੇ ਸਰਬਸੰਮਤੀ ਦੇ ਨਾਲ ਇਸ ਨੂੰ ਪ੍ਰਵਾਨ ਕੀਤਾ ਪਰ ਵਿਦੇਸ਼ਾਂ ਦੇ ਵਿੱਚ ਖਾਸ ਕਰਕੇ ਇਸ ਗੱਲ ਦੀ ਬੜੀ ਸ਼ਲਾਘਾ ਉਹ ਜਿਸ ਤਰ੍ਹਾਂ ਮੈਂ ਕਹਿ ਸਕਦਾ ਕਿ ਖਾਸ ਤੌਰ ਤੇ ਸਰਦਾਰ ਜਿਹੜੇ ਉਸ ਵੇਲੇ ਤੇ ਅਕਾਲ ਤਖਸਾਲ ਦੇ ਜ਼ਹੀਦਾਰ ਸਿੰਘ ਸਾਹਿਬ ਜਗਿੰਦਰ ਸਿੰਘ ਵਿਧਾਨਤੀ ਹੁਣੀ ਕਾਮ ਨੇ ਉਹਨਾਂ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਉਹਨਾਂ ਨੇ ਵੀ ਇਸ ਕੈਲੰਡਰ ਦੇ ਉੱਪਰ ਡਟ ਕੇ ਸਟੈਂਡ ਲਿਆ ਭਾਵੇਂ ਕਿ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੋਰ ਸਨ ਸੋ ਇਹ ਜਿਹੜਾ ਨਾਨਕਸ਼ਹੀ ਕੈਲੰਡਰ ਸੀ ਇਹ ਕਹਿத் ਜਾਇਆ ਜਾਵੇ ਕਿ ਕਿਸੇ ਨੂੰ ਦੱਸਿਆ ਨਹੀਂ ਗਿਆ ਕਿਸੇ ਨੂੰ ਪ੍ਰੋਸੇਜ ਵਿੱਚ ਨਹੀਂ ਲਿਆ ਗਿਆ ਵਿਰੋਧੀ ਧਿਰ ਨੂੰ ਵਿਚਾਰ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ ਇਹ ਕੰਨਾ ਬਿਲਕੁਲ ਨਰਮੂਲ ਨੇ ਦਰਅਸਲ ਅਸਲੀਅਤ ਇਹ ਹੈ ਕਿ ਨਾਂ ਰક્ષਾਈ ਕਲੰਡਰ ਦੇ ਮੁੱਦੇ ਉੱਪਰ ਜਿੰਨੀਆਂ ਵੀ ਮੀਟਿੰਗਸ ਜਿਹੜੀਆਂ ਨੇ ਅਕਾਰਤਕ ਸਾਰ ਦੇ ਸੈਕਟਰੀਟ ਚ ਹੋਈਆਂ ਨੇ ਉਹਦੇ ਵਿੱਚ ਸਾਰੇ ਹੀ ਜਿਹੜੇ ਵੱਖ-ਵੱਖ ਸੰਪਰਦਾਵਾਂ ਦੇ ਨੁਮਾਇੰਦੇ ਮਸ਼ੀਨੀ ਕਾਲਜਾਂ ਦੇ ਜਿਹੜੇ ਵਿਦਵਾਨ ਸੀ ਉਹ ਉਹਨਾਂ ਤੋਂ ਇਲਾਵਾ ਯੂਨੀਵਰਸਟੀਆਂ ਦੇ ਜਿੰਨੇ ਵੀ ਸਿਕ 스ਕਾਲਰ ਸੀ ਉਹ ਸਾਰੇ ਹਾਜ਼ਰੀ ਭਰਦੇ ਰਹੇ ਆ ਔਰ ਜੇਕਰ ਤੁਸੀਂ ਜੇਕਰ 2003 ਦੇ ਵਿੱਚ ਜਦੋਂ ਇਹ ਕਲੈਕਟਰ ਲਾਗੂ ਹੋਇਆ ਤੇ ਜਿਹੜਾ ਜੰਤਰੀ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਸੀ ਉਹਨਾਂ ਸਾਰਿਆਂ ਦੇ ਉਹਨਾਂ 'ਚ ਨਾਮ ਨੇ ਜਿਹੜੇ ਪੋਸਟ ਦੇ ਜਦੋਂ ਜਿਸ ਦਿਨ ਇਸ ਨੂੰ ਲਾਗੂ ਕੀਤਾ ਗਿਆ ਉਹਦੇ ਉੱਪਰ ਉਹਨਾਂ ਸਾਰਿਆਂ ਦੇ ਦਸਤਖਤ ਨੇ ਭਾਵੇਂ ਅੱਜ ਇਹਨਾਂ ਗੱਲਾਂ ਤੋਂ ਮੁਨਕਰ ਹੋ ਰਹੇ ਨੇ ਪਰ ਇਹ ਸਾਰਿਆਂ ਦੀ ਸਹਿਮਤੀ ਦੇ ਨਾਲ ਲਾਗੂ ਕੀਤਾ ਗਿਆ ਠੀਕ ਹੈ ਕੁਝ ਮੱਦਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਵਿਚਾਰ ਅਧੀਨ ਰੱਖਿਆ ਗਿਆ ਸੀਗਾ ਔਰ ਜੀ ਇਹ ਕਹਿਣਾ ਕਿ ਇਹ ਪੂਰੇ ਪਰਿਵਾਰ ਨੇ ਆਪਣੀ ਮਰਜ਼ੀ ਨਾਲ ਲਾਗੂ ਕਰ ਦਿੱਤਾ ਜਾਂ ਕਿਸੇ ਨੂੰ ਪ੍ਰੋਸੈਸ ਵਿੱਚ ਨਹੀਂ ਲਿਆ ਗਿਆ ਇਹ ਗੱਲਾਂ ਬਿਲਕੁਲ ਗਲਤ ਨੇ ਇਸ ਸਾਰੀ ਕਾਰਵਾਈ ਦਾ ਜਿਹੜਾ ਰਿਕਾਰਡ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਪਿਆ ਹੈ ਔਰ ਕਿਸੇ ਵੀ ਵਿਰੋਧੀ ਧਿਰ ਦੇ ਕਿਸੇ ਵੀ ਸ਼ੰਕੇ ਨੂੰ ਮੌਕੇ ਦੇ ਉੱਪਰ ਨਿਰਪੇਖ ਕੀਤਾ ਗਿਆ ਇੱਥੋਂ ਤੱਕ ਉਹਨਾਂ ਸਮਿਆਂ ਦੇ ਵਿੱਚ ਹੀ ਇਹ ਵੀ ਗੱਲ ਫੈਲ ਗਈ ਸੀ ਜਿਸ ਵਿੱਚ ਕਰਨਲ ਨਿਸ਼ਾਨ ਨੇ ਇਹ ਗੱਲ ਖਾਸ ਕਰਕੇ ਪ੍ਰਚਾਰੀ ਕਿ ਇਹ ਜਿਹੜਾ ਨਾਨਕਸ਼ਹੀ ਕਲੰਡਰ ਹੈ ਇਹ ਦੇਸ਼ ਦੀ ਜਿਹੜੀ ਆ ਮੁਖਤਾਰਾ ਦੇ ਵਿਰੋਧ ਦੇ ਵਿੱਚ ਹੈ ਨਾਨਕਸ਼ਹੀ ਕਲੰਡਰ ਜਿਹੜਾ ਹੈ ਉਹ ਸਿੱਖਾਂ ਦੀ ਕਿਸੇ ਤਰ੍ਹਾਂ ਦੇ ਨਾਲ ਵੀ ਵੱਖਰੀ ਤੇ ਨਿਆਰੀ ਹਸਤੀ ਦੀ ਜਿਹੜੀ ਹੈ ਉਹ ਕਿਸੇ ਵੀ ਰੂਪ ਦੇ ਵਿੱਚ ਉਹ ਨੂੰ ਉਹ ਪ੍ਰੈਜ਼ੈਂਟ ਨਹੀਂ ਕਰਦਾ ਜਾਂ ਉਹਦੀ ਤਰਜ਼ਮਾਨੀ ਨਹੀਂ ਕਰਦਾ ਤਾਂ ਉਸ ਸਮੇਂ ਚੀਫ ਖਾਲਸਾ ਦივਾਨ ਦੇ ਸਰਦਾਰ ਭਾਗ ਸਿੰਘ ਬਣਖੀ ਹੋਣਾਂ ਦੇ ਵੱਲੋਂ ਖਾਲਸਾ ਕਾਰਜ ਦੇ ਵਿੱਚ ਬਕਾਇਦਾ ਇੱਕ ਸੈਮੀ ਵਿ ਰੱਖਿਆ ਗਿਆ ਸੀ ਜਿਦੇ ਵਿੱਚ ਨਿਸ਼ਾਨ ਸਾਹਿਬ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ ਮੈਂ ਵੀ ਆਪਣੇ ਵਿਚਾਰ ਪ੍ਰਗਟ ਕੀਤੇ ਪਾਲ ਸਿੰਘ ਪੂਰੇ ਬਾਗ ਹੁਣੀ ਅਸੀਂ ਤਿਲ ਬੁਲਾ ਰਹੇ ਸੀ ਜਿਹੜੇ ਉੱਥੇ ਬੋਲੇ ਔਰ ਬਕਾਇਦਾ ਜਨਰੇਸ਼ਨ ਕੇ ਨਿਸ਼ਾਨ ਵੱਲੋਂ ਉਠਾਏ ਗਏ ਸੀਗੇ ਉਹਨਾਂ ਸਾਰੇ ਹੀ ਸ਼ੰਕਿਆਂ ਦੇ ਜਵਾਬ ਪਾਲ ਸਿੰਘ ਪੁਰੇਵਾਲ ਬਣਾ ਨੇ ਬੜੀ ਹਲੀਮੀ ਦੇ ਨਾਲ ਔਰ ਬੜੇ ਸਬੂਤਾਂ ਦੇ ਸਹਾਰੇ ਦਿੱਤੇ ਸੋ ਉਸ ਵੇਲੇ ਸਮੁੱਚੀ ਸੰਗਤ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਫਿਰ ਇਸ ਗੱਲ ਦੀ ਪ੍ਰਵਾਨਗੀ ਦੇ ਉੱਪਰ ਮੋਹਰ ਲਗਾ ਦਿੱਤੀ ਕਿ ਸੱਚਮੁੱਚ ਹੀ ਇਹ ਜਿਹੜਾ ਕੈਲੰਡਰ ਹੈ ਇਹ ਅੱਜ ਦੇ ਸਮੇਂ 'ਚ ਕੌਮियत ਦੀ ਲੋੜ ਹੈ ਕਿ ਅਸੀਂ ਆਪਣੇ ਇਤਿਹਾਸ ਤੇ ਤੇ ਧਰਮ ਦੇ ਜਿਹੜਾ ਕਰੋਨੋਗ੍ਰਾਫਿਕ ਫੇਸ ਆ ਉਹਨੂੰ ਨਿਰਧਾਰਤ ਕਰ ਸਕੇ ਕਿਸੇ ਮਾਪਦੰਡ ਦੇ ਅਧੀਨ ਕਿਹੜੇ ਕਿਹੜੇ ਇਤਿਹਾਸਿਕ ਦਿਹਾੜੇ ਪੁਰਾਤਨ ਰਿਵਾਇਤਾਂ ਨੂੰ ਸਾਰੀ ਰੱਖੇ ਗਏ। ਦੇਖੋ ਉਸ ਵੇਲੇ ਕੁਝ ਸਿਹਰਦ ਪੰਥਕ ਤਿਰਾਂ ਦਾ ਇਹ ਵਿਚਾਰ ਸੀਗਾ ਕਿ ਜਦੋਂ ਹੁਣ ਸਭ ਕੁਝ ਬਦਲਣਾ ਹੀ ਹੈ। ਤਾਂ ਕਿਉਂ ਨਾ ਫਿਰ ਜਿੰਨੀਆਂ ਇਤਿਹਾਸ ਦੀਆਂ ਤਵਾਰੀਖਾਂ ਜਾਂ ਤਰੀਖਾਂ ਦਾ ਆਪਸੀ ਸੁਮੇਲ ਨਹੀਂ ਪੈਗਾ ਇਤਿਹਾਸਿਕ ਦਿਹਾੜਿਆਂ ਦਾ ਤਾਂ ਕਿਉਂ ਨਾ ਉਹਨਾਂ ਸਾਰਿਆਂ ਨੂੰ ਵੀ ਇੱਕ ਜਗ੍ਹਾ ਦੇ ਉੱਪਰ ਇਸ ਢਾਂਚੇ 'ਚ ਫਿੱਟ ਕਰ ਲਿਆ ਜਾਵੇ ਇਹ ਕੁਝ ਚੀਜ਼ਾਂ ਸੀ ਜਿਸ ਤਰ੍ਹਾਂ ਕਿ ਗੁਰਨਾਗਦ ਸੱਚੇ ਪਾਤਸ਼ਾਹ ਦਾ ਜਿਹੜਾ ਸੰਸਾਰ ਦੇ ਵਿੱਚ ਪ੍ਰਗਟ ਦਿਵਸ ਹੈ ਉਹ ਅਕਸਰ ਅਸੀਂ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਂਦੇ ਹਾਂ ਪਰ ਸਰਦਾਰ ਕਰਨ ਸਿੰਘ హిస్టోరియన్ ਹੁਣਾਂ ਨੇ ਗੁਰਪੁਰਬ ਨਿਰਣੇ ਦੇ ਵਿੱਚ ਜਾਂ ਹੋਰ ਵੀ ਜਿਹੜੇ ਸਾਨੂੰ ਪ੍ਰਾਤਨ ਸਰੋਤ ਮਿਲਦੇ ਨੇ ਉਹਨਾਂ ਦੇ ਵਿੱਚ ਉਹਨਾਂ ਦਾ ਜਿਹੜਾ ਜਨਮ ਆ ਉਹ ਵਿਸਾਖ ਦੇ ਵਿੱਚ ਮਿਲਦਾ ਹੈ ਇਸੇ ਤਰ੍ਹਾਂ ਬੰਦੀ ਛੋੜ ਦਿਵਸ ਤੇ ਦਿਵਾਲੀ ਦਾ ਆਪਸ ਦੇ ਵਿੱਚ ਇਤਿਹਾਸਿਕ ਤੌਰ ਤੇ ਕੋਈ ਸੰਬੰਧ ਨਹੀਂ ਬਣਦਾ ਇਸੇ ਤਰ੍ਹਾਂ ਹੋਲੇ ਮਹੱਲੇ ਤੇ ਹੋਲੀ ਦੀ ਗੱਲ ਸੀ ਤੇ ਇਸ ਤਰ੍ਹਾਂ ਇਹ ਤਿੰਨ ਚਾਰ ਜਿਹੜੇ ਸੀਗੀਆਂ ਇਹ ਏਵੇਂ ਦੀਆਂ ਅਹਿਮ ਤਰੀਖਾਂ ਸੀ ਜਿਨ੍ਹਾਂ ਨੂੰ ਉਸ ਵੇਲੇ ਇਹ ਕਹਿ ਕੇ ਮੈਂ ਇਸ ਸ਼ਬਦ ਦਰ ਆਦਮਾ ਕਿ ਜਦੋਂ ਲਾਸਟ ਮੀਟਿੰਗ ਹੋਈ ਤਾਂ ਇਹ ਕਹਿ ਕੇ ਇਹ ਜਿਹੜੀਆਂ ਸੀਗੀਆਂ ਚੰਦਰ ਆਧਾਰਿਤ ਤਰੀਕਾ ਇਹਨਾਂ ਨੂੰ ਇਹ ਕਹਿ ਕੇ ਇਸ ਕੈਲੰਡਰ ਤੋਂ ਮੁਕਤ ਰੱਖਿਆ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਦੇ ਵਿੱਚ ਜਦੋਂ ਜਾਗਰੂਕਤਾ ਪੈਦਾ ਹੋਵੇਗੀ ਸਰਬਸੰਮਤੀ ਦੇ ਨਾਲ ਇਹਨਾਂ ਤਰੀਕਾ ਦੇ ਉੱਪਰ ਵੀ ਵਿਚਾਰ ਕੀਤੀ ਜਾ ਸਕਦੀ ਹੈ ਸੋ ਇਹ ਜਿਹੜੇ ਪੁਛ ਦਿਹਾੜੇ ਸੀਗੇ ਇਹ ਉਸ ਸਮੇਂ ਜਿਹੜਾ ਪ੍ਰਾਤਨ ਨੇ ਤੁਸੀਂ ਕਹਿ ਸਕਦੇ ਹੋ ਕਿ ਰਵਾਇਤੀ ਕੈਲੰਡਰ ਜਿਹੜਾ ਚੰਦਰ ਸੂਰਜੀ ਕੈਲੰਡਰ ਜਿਹੜਾ ਸਾਡਾ ਚੱਲਦਾ ਸੀ ਉਹਦੇ ਆਧਾਰ ਉੱਪਰ ਰੱਖਨੇ ਗਏ ਤੇ ਜਿਹੜੀਆਂ ਬਾਕੀ ਤਰੀਕਾਂ ਸੀਗੀਆਂ ਉਹਨਾਂ ਦਾ ਬਕਾਇਦਾ ਇਤਿਹਾਸਿਕ ਤੌਰ ਤੇ ਬਹੁਤ ਸਰੋਤਾਂ ਦੇ ਵਿੱਚੋਂ ਮੁਲਾਂਕਣ ਕਰਨ ਤੋਂ ਬਾਅਦ ਉਹਨਾਂ ਨੂੰ ਇਤਿਹਾਸਿਕ ਦਿਹਾੜਿਆਂ ਨੂੰ ਉਹ ਮੌਸਮੀ ਕੈਲੰਡਰ ਦੇ ਅਨੁਸਾਰ ਜਿਹੜਾ ਸੀਗਾ ਉਹਨਾਂ ਨੂੰ ਨਿਯਤ ਕੀਤਾ ਗਿਆ ਇਹਨਾਂ ਨੂੰ ਪ੍ਰਾਚਨ ਰੀਤੀਆਂ ਅਨੁਸਾਰ ਕਿਉਂ ਰੱਖਿਆ ਗਿਆ ਜਦੋਂ ਕਿ ਬਾਕੀ ਸਾਰੀਆਂ ਇਤਿਹਾਸਿਕ ਤਰੀਕਾਂ ਸੂਰਜੀ ਅਤੇ ਮੌਸਮੀ ਕੈਲੰਡਰ ਦੇ ਆਧਾਰ ਤੇ ਤੈਅ ਕਰ ਦਿੱਤੀਆਂ ਗਈਆਂ ਸਨ ਉਹਦਾ ਨਾਪਰੀਤ ਮੇਨ ਕਾਰਨ ਨਹੀਂ ਸੀਗਾ ਕਿ ਸਾਡੀ ਕੌਮੀਅਤ ਦੇ ਵਿੱਚ ਕਾਫੀ ਹੱਦ ਤੱਕ ਇਲਿਟਰੇਸੀ ਹੈ ਨਨ ਪੜ੍ਹਤਾ ਬਹੁਤ ਹੈ ਮੈਂ ਤਾਂ ਸੋਚਦਾ ਕਿ ਉਰੀ ਪੜੇ ਲਿਖੇ ਲੋਕ ਵੀ ਇਵੇਂ ਦੀਆਂ ਜਿਹੜੀਆਂ ਖਾਸ ਕਰਕੇ ਜਿਹੜਾ ਕੈਲੰਡਰ ਦਾ ਸਿਸਟਮ ਹੈ ਟ੍ਰੋਪੀਕਲ ਯੀਅਰਿੰਗ ਕੀ ਹੈ ਲੂਨਰ ਯੀਅਰ ਕੀ ਹੈ ਸੋਲਰ ਸਿਸਟਮ ਕੀ ਹੈ ਜਿਹੜੀਆਂ ਇਵੇਂ ਦੀਆਂ ਕੈਲਕੂਲੇਸ਼ਨਸ ਨੇ ਸੋ ਉਹਨਾਂ ਤੋਂ ਕਾਫੀ ਹੱਦ ਤੱਕ ਉਹ ਲੋਕ ਜਿਹੜੇ ਨੇ ਉਹ ਵਾਂਝੇ ਨੇ ਸੋ ਪਹਿਲੀ ਸਮੱਸਿਆ ਤੇ ਇਹ ਸੀ ਕਿ ਵਿਚਾਰਿਆ ਗਿਆ ਸੀ ਕਿ ਇੱਕਦਮ ਜੇਕਰ ਸਾਰੀਆਂ ਹੀ ਤਰੀਕਾਂ ਨੂੰ ਬਦਲ ਦਿੱਤਾ ਗਿਆ ਤਾਂ ਸ਼ਾਇਦ ਜਿਹੜੀ ਆਮ ਜਨਤਾ ਡੇਰੇ ਡਾਰ ਨਾਲ ਜੁੜੀ ਹੋਈ ਹੈ ਕਿਉਂਕਿ ਉਹ ਡੇਰੇਦਾਰ ਜਿਹੜੇ ਸੀ ਉਹ ਪਹਿਲਾਂ ਹੀ ਬਹੁਤ ਜ਼ਿਆਦਾ ਇਸ ਮੁੱਦੇ ਦੇ ਉੱਪਰ ਆਮ ਜਨਤਾ ਨੂੰ ਭੜਕਾ ਰਹੇ ਸੀ ਕੈਲੰਡਰ ਦੇ ਨਾਲ ਇਤਿਹਾਸ ਬਰਬਾਦ ਹੋ ਜਾਵੇਗਾ ਇਤਿਹਾਸਿਕ ਤੱਥਾਂ ਦੀ ਤੋੜ ਮੋੜ ਹੋ ਜਾਵੇਗੀ ਡੇਰੇਦਾਰਾਂ ਦੇ ਫਿਰ ਪਿੱਛੇ ਜਿਹੜਾ ਪ੍ਰੀਮਿਨਿਸਟਿਕ ਨੇਚਰ ਜਿਹਨੂੰ ਕਹਿੰਦੇ ਆ ਉਹ ਬਹੁਤ ਹੀ ਜ਼ਿਆਦਾ ਸਰਗਰਮ ਸੀ ਕਿ ਜਦੋਂ बार-बार ਆਰਐਕਸਸ ਦੇ ਦੁਤ ਸੁਦਰਸ਼ਨ ਦਾ ਬਿਆਨ ਆ ਗਿਆ ਕਿ ਜਿਹੜਾ ਨਾਨਕਸ਼ਹੀ ਕੈਲੰਡਰ ਹੈ ਉਹ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਹੈ ਉਹ ਉਹਦੇ ਤੋਂ ਇਲਾਵਾ ਸੰਿਆਸੀ ਆਰਟ ਪ੍ਰੈਸ ਬਠਿੰਡਾ ਤੋਂ ਇੱਕ ਆਰਟੀਕਲ ਛਪਿਆ ਸੀਗਾ ਪੰਜਾਬ ਦੀ ਵਰਤਮਾਨ ਸਥਿਤੀ 'ਤੇ ਸੰਘ ਦਾ ਦ੍ਰਿਸ਼ਟੀਕੋਣ ਉਹਦੇ ਵਿੱਚ ਸਪਸ਼ਟ ਨਿਕਿਆ ਕਿ ਸੀਕਸ ਆਰ ਦਾ ਪਾਰਟ ਐਂਡ ਪਾਰਸਲ ਆਫ ਹਿੰਦੂ ਸੋਸਾਇਟੀ ਬਿਕਾਉਜ਼ ਦੇ ਆਰ ਯੂਜ਼ਿੰਗ ਦਾ ਸੇਮ ਕੈਲੰਡਰ ਐਸ ਦਾ ਹਿੰਦੂਸ ਸੋ ਇਹ ਸ਼ਬਦਾਵਲੀਆ ਜਿਹੜੀਆਂ ਸੀਗੀਆਂ ਇਹਨਾਂ ਨੇ ਲੋਕਾਂ ਨੂੰ ਮੀਡੀਏ ਦੇ ਵਿੱਚ ਆਮ ਜਨਤਾ ਜਿਹੜੀ ਸੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਨਾ ਕਿਸੇ ਰੂਪ ਦੇ ਚਟੇਰੇਦਾਰਾਂ ਦੀ ਜਾਂ ਇਸੰਤ ਸਭਾਜ ਦੀ ਪਿਛਲਕ ਜਿਹੜੀ ਜਨਤਾ ਸੀਗੀ ਉਹਨਾਂ ਜਨਤਾ ਨੂੰ ਬੜਾ ਪ੍ਰਭਾਵਿਤ ਕੀਤਾ ਸੋ ਇਸ ਕਰਕੇ ਇਹ ਵਿਚਾਰ ਕੀਤੀ ਗਈ ਸੀ ਉਦੋਂ ਕਿ ਜਿਹੜੇ ਦੇਣ ਤਿਹਾੜ ਜਿਸ ਤਰ੍ਹਾਂ ਦੀਵਾਲੀ ਤੇ ਬੰਦੀ ਛੋੜ ਹੋਲੀ ਔਰ ਹੋਲਾ ਮਹੱਲਾ ਕਤਕ ਦੀ ਪੂਰਨਵਾਸੀ ਜਿਹੜੇ ਤਿਹਾੜੇ ਬਿਲਕੁਲ ਹੀ ਲੋਕਾਂ ਦੀ ਮਾਨਸਿਕਤਾ ਚ ਘਾਰੀ ਘਾਰ ਚੁੱਕੇ ਨੇ ਉਹਨਾਂ ਨੂੰ ਥੋੜੇ ਹੋਣ ਵਾਲੇ ਸਮੇਂ ਚ ਅੱਗੇ ਵਿਚਾਰਿਆ ਜਾਵੇਗਾ ਤੇ ਜਿਹੜੇ ਇਤਿਹਾਸਕ ਜਿਹੜੀਆਂ ਤਾਰੀਖਾਂ ਨੇ ਜਿਸ ਤਾਰੀਖਾਵਲੀ ਦੇ ਉੱਪਰ ਕੋਈ ਖਾਸ ਆਮ ਲੋਕਾਂ ਨੂੰ ਸੋਚੀ ਵੀ ਨਹੀਂ ਹੈਗੀ ਜਾਂ ਇਤਿਹਾਸਕ ਸਰੋਤਾਂ ਦੇ ਵਿੱਚ ਸਾਨੂੰ ਸਹੀ ਮਿਲ ਜਾਂਦੀਆਂ ਨੇ ਉਹਨਾਂ ਸਾਰੀਆਂ ਨੂੰ ਜਿਹੜਾ ਉਹ ਬਿਲਕੁਲ ਉਹਦੇ ਮੁਤਾਬਕ ਸੈੱਟ ਕਰ ਲਿਆ ਗਿਆ ਸੀ ਇਹ ਚੰਦਰਕ ਅਧਾਰਿਤ ਸਾਲ ਹੈ ਕਿ ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ ਅ ਵੇਖੋ ਨਾ ਪ੍ਰੀਤ ਮੈਨੂੰ ਇੰਜ ਲੱਗਦਾ ਹੈ ਕਿ ਜਦੋਂ ਦੁਨੀਆ ਖੋਨ ਵਿੱਚ ਆਈ ਹੋਵੇਗੀ ਜਦੋਂ ਮਨੁੱਖ ਨੂੰ ਥੋੜੀ ਥੋੜੀ ਸੋਚੀ ਪਈ ਤਾਂ ਉਹਨੇ ਕਿਤਨਾ ਕਿਤੇ ਸਮੇਂ ਨੂੰ ਮੇਲ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਦੋਂ ਅਸੀਂ ਗੁਰਬਾਣੀ 'ਚ ਵੀ ਸਮੇਂ ਦੇ ਸੂਮਿਆਂ ਨੂੰ ਪੜ੍ਹਦੇ ਹਾਂ ਤਾਂ ਉਹ ਘੜੀਆਂ ਪਹਿਰਾ ਅਤੇ ਤੀਵਾਰੀ ਮਾਹੋ ਹੋਵਾ ਉਹ ਕਿੰਨੀ ਛੋਟੀ ਇਕਾਈ ਤੋਂ ਚਾਹਦੇ ਨੇ ਜਦੋਂ ਮਾਹੋ ਹੋਵਾ ਤੇ ਜਾਂਦੇ ਨੇ ਨਾ ਇੱਕ ਮਹੀਨੇ ਦੀ ਪ੍ਰਕਿਰਿਆ ਉਹਦੇ 'ਚ ਕਿੰਨੀਆਂ ਤਿੱਕੀਆਂ ਆ ਗਈਆਂ ਉਸ ਤੋਂ ਇਲਾਵਾ ਜਦੋਂ ਇਹਦੀ ਸ਼ੁਰੂਆਤ ਆ ਬਿਸਵੇਚ ਸਿਆ ਘੜੀਆਂ ਪਹਿਰਾ ਤੀਵਾਰ ਤਾਂ ਇਹ ਸਾਰੀਆਂ ਸਮੇਂ ਦੀਆਂ ਇਕਾਈਆਂ ਨੇ ਗੁਰਬਾਣੀ ਦੇ ਵਿੱਚ ਵੀ ਤੁਹਾਨੂੰ ਅਨੇਕ ਪ੍ਰਮਾਣ ਸਮੇਂ ਨੂੰ ਮਾਪਣ ਦੇ ਬਿਲ ਜਾਣਗੇ ਕੋ ਰਹੇ ਨਾ ਭਰੀਏ ਪਾਈਏ ਜਾਂ ਇੱਕ ਨਹੀਂ ਜਿਹੜੀ ਪਾਈ ਉਸ ਸਮੇਂ ਦੇ ਵਿੱਚ ਇੱਕ ਪਾਣੀ ਦੀ ਇੱਕ ਕੌਲੀ ਹਿੰਦੀ ਚੀਜ਼ ਚ ਛੇਕ ਕੱਢ ਕੇ ਤੇ ਉਸ ਚ ਪਾਣੀ ਹੌਲੀ ਹੌਲੀ ਭਰਦਾ ਸੀ ਤੇ ਉਹਦੇ ਡੁੱਬ ਜਾਣ ਨੂੰ ਇਸ ਸਮੇਂ ਦੀ ਇਕਾਈ ਦੇ ਰੂਪ ਚ ਗਿਆਨਿਆ ਜਾਂਦਾ ਸੀ ਜੇ ਤੁਸੀਂ ਹੁਣ ਵੀ ਵੇਖਿਆ ਹੋਣਾਗਾ ਉਹ ਛੋਟੀਆਂ ਛੋਟੀਆਂ ਰੇਤ ਵਾਲੀ ਉਹ ਜੰਤਰ ਮਿਲਦੇ ਨੇ ਕਿ ਹੌਲੀ ਹੌਲੀ ਰੇਤ ਉਹਨਾਂ ਚ ਥੱਲੇ ਚਾਈ ਜਾਂਦੀ ਹੈ ਫਿਰ ਉਸ ਦੂਜੇ ਪੱਖ ਨੂੰ ਰੱਖ ਦਿੱਤਾ ਜਾਂਦਾ ਹੈ ਉਹਦੇ ਵਿੱਚ ਵੀ ਉਹਨਾਂ ਨੇ ਟਾਈਮ ਨੂੰ ਸੈੱਟ ਕੀਤਾ ਹੁੰਦਾ ਸੀ ਸੋ ਸਮੇਂ ਨੂੰ ਮਾਪਣ ਦੀ ਪ੍ਰਕਿਰਿਆ ਤੇ ਇੰਜ ਲੱਗਦਾ ਕਿ ਜਦੋਂ ਹੀ ਮਨੁੱਖ ਨੂੰ ਸੋਚੀ ਆਈ ਤਾਂ ਉਹਨੇ ਇਹਨੂੰ ਛੋਟੀਆਂ ਇਕਾਈਆਂ ਦੇ ਰੂਪ 'ਚ ਜਿਹੜਾ ਸੀ ਉਹ ਮਾਪਣਾ ਸ਼ੁਰੂ ਕਰ ਦਿੱਤਾ ਉਹਨੇ ਪਹਿਲੀ ਮਾਪਣ ਦੀ ਪ੍ਰਕਿਰਿਆ ਆਪਣੇ ਤਨ ਤੋਂ ਸ਼ੁਰੂ ਕੀਤੀ ਜਿਸ ਤੁਸੀਂ ਵਿਸਿਆ ਕਹਿੰਦੇ ਆ ਕਿ ਅੱਖਾਂ ਦਾ ਜਿਹੜਾ 15 ਵਾਰ ਚਮਕਣਾ ਉਹਨੂੰ ਇੱਕ ਵਿਸਾ ਕਿਹਾ ਗਿਆ ਵਿਸੇ ਤੋਂ ਇੱਕ ਚਸਾ ਬਣ ਗਿਆ ਚਸੇ ਤੋਂ ਪਲ ਪਲ ਤੋਂ ਘੜੀਆਂ ਘੜੀਆਂ ਤੋਂ ਪਹਿਰ ਪਹਿਰ ਤੋਂ ਥਿੱਤਾ ਥਿੱਤਾ ਤੋਂ ਵਾਰ ਤੇ ਵਾਰਾਂ ਤੋਂ ਮਹੀਨਾ ਸੋ ਇੱਕ ਬੜੀ ਛੋਟੀ ਇਕਾਈ ਤੋਂ ਮਨੁੱਖ ਨੇ ਇੱਕ ਆਪਣੇ ਦੇਸੀ ਜਿਹੇ ਸਾਧਨਾਂ ਤੋਂ ਸ਼ੁਰੂ ਕੀਤਾ ਜਿਹੜੇ ਕੁਦਰਤੀ ਤੌਰ ਤੇ ਉਹਦੇ ਕੋਲ ਮੌਜੂਦ ਸੀ ਦੂਜਾ ਸੀ ਵੱਡੀ ਇਕਾਈ ਵੱਡੀ ਇਕਾਈ ਦੇ ਰੂਪ ਵਿੱਚ ਮਨੁੱਖ ਨੇ ਦੇ ਸਾਹਮਣੇ ਜਿਹੜਾ ਦਾ ਉਹਦੇ ਕੋਲ ਉਸ ਵੇਲੇ ਇੰਨੇ ਵੱਡੇ ਸਾਧਨ ਨਹੀਂ ਸੀ ਕਿ ਉਹ ਇਸ ਪਥ ਦੀ ਮਿਲਤੀ ਕਰ ਸਕੇ ਕਿ ਧਰਤੀ ਸੂਰਜ ਦੇ ਦੁਆਲੇ ਕਿੰਨੇ ਸਮੇਂ ਚ ਘੁੰਮਦੀ ਹੈ ਕਿਉਂਕਿ ਬਹੁਤਾਂ ਅਜੀਬ ਜਿਹੇ ਜਦੋਂ ਅਸੀਂ ਵੇਖਦੇ ਹਾਂ ਤਾਂ ਇਹ ਚ ਲੱਗਦਾ ਹੈ ਕਿ ਧਰਤੀ ਸਥਿਰ ਹੈ ਸੂਰਜ ਘੁੰਮ ਰਿਹਾ ਹੈ ਜੀ ਸੋ ਉਹਨਾਂ ਸਮਿਆਂ ਦੇ ਵਿੱਚ ਕੋਈ ਵੀ ਐਵੇਂ ਦੇ ਸਾਧਨ ਨਹੀਂ ਸੀ ਕਿ ਸਾਰੇ ਸੋਲਰ ਸਿਸਟਮ ਨੂੰ ਸਮਝ ਆ ਜਾਵੇ ਸੋ ਉਹਦੇ ਵਿੱਚ ਜਿਹੜਾ ਆਮ ਮਨੁੱਖ ਸੀ ਉਹਨੇ ਸਮੇਂ ਨੂੰ ਮਾਪਣ ਦੇ ਵਾਸਤੇ ਜਿਹੜਾ ਵੱਡਾ ਪਮਾਨਾ ਲਿਆ ਉਸਨੇ ਚੰਦਰ ਨੂੰ ਲਿਆ ਕਿ ਪੂਰਨਵਾਸ਼ੀ ਤੋਂ ਪੂਰਨਵਾਸ਼ੀ ਪੂਰੇ ਚੰਦਰਮਾ ਤੋਂ ਪੂਰੇ ਚੰਦਰਮਾ ਦਾ ਜਿਹੜਾ ਸਮਾਂ ਹੈ ਉਹ ਤਕਰੀਬਨ 29.53 ਦਿਨ ਦਾ ਬਣਦਾ ਹੈ ਕਈ ਵੀ ਥੋੜਾ ਜਿਹਾ ਘਟਦਾ ਬੱਦਦਾ ਨਹੀਂ ਤੇ ਆਮ ਕਰਕੇ ਉਹਨੂੰ ਮੰਨ ਲਿਆ ਜਾਂਦਾ ਹੈ ਕਿ 29.53 ਦਿਨ ਦਾ ਹੈ ਸੋ ਉਹ ਮੱਸੀਆ ਤੋਂ ਮੱਸੀਆ ਜਿਹਨੂੰ ਅਸੀਂ ਹਨੇਰ ਪੱਖ ਤੋਂ ਹਨੇਰ ਪੱਖ ਕਹਿੰਦੇ ਆ ਜਾਂ ਪੂਰਨਵਾਸੀ ਤੋਂ ਪੂਰਨਵਾਸੀ ਤੱਕ ਚਾਣਨ ਪੱਖ ਤੋਂ ਚਾਣਨ ਪੱਖ ਤੱਕ ਜਿਹੜਾ ਸਮਾਂ ਸੀ ਉਹਨੂੰ ਜਿਹੜਾ ਸੀਗਾ ਉਹ ਚੰਦਰ ਅਧਾਰਿਤ ਸਾਲ ਕਿਹਾ ਜਾਂਦਾ ਹੈ ਕਿ ਮਨੁੱਖ ਨੇ ਚੰਦਰਮਾ ਦੇ ਪੂਰੇ ਹੋਣ ਤੋਂ ਪੂਰਨ ਮਾਸ਼ੀ ਤੋਂ ਦੁਬਾਰਾ ਫਿਰ ਪੂਰੇ ਹੋਣ ਤੱਕ ਦਾ ਜਿਹੜਾ ਸਮਾਂ ਹੈ ਉਸ ਨੂੰ ਉਸ ਨੇ 1 ਮਹੀਨੇ ਦੇ ਰੂਪ ਦੇ ਵਿੱਚ ਗਿਣ ਲਿਆ ਜਿਹੜਾ ਕਿ 29.35 ਦੇ ਦਿਨ ਦਾ ਬਣਦਾ ਹੈ ਡਾਕਟਰ ਸਾਹਿਬਾ ਮੇਰੇ ਹੱਥ ਵਿੱਚ ਕਿਤਾਬ ਚਾ ਹੈ ਜਿਸ ਵਿੱਚ ਲੇਖਿਕਾ ਨੇ ਲਿਖਿਆ ਹੈ ਕਿ ਪਾਲ ਸਿੰਘ ਪੁਰੇਵਾਲ ਦਾ ਕਲੰਡਰ ਇਤਿਹਾਸਿਕ ਨਾਲ ਸ਼ੇਅਰ ਸਾੜ ਸੀ ਕੀ ਇਹ ਸੱਚ ਹੈ ਨਹੀਂ ਬਿਲਕੁਲ ਇਵੇਂ ਦੀ ਕੋਈ ਗੱਲ ਨਹੀਂ ਹੈ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਹੁਣਾਂ ਨੇ ਕਿਸੇ ਵੀ ਤਰ੍ਹਾਂ ਦੇ ਨਾਲ ਕਿਸੇ ਇਤਿਹਾਸਿਕ ਘਟਨਾ ਘਟਨਾ ਕਰਮ ਜਾਂ ਉਸ ਦੀ ਕਰੋਨੋਲੋਜੀ ਨਾਲ ਕੁਝ ਛੇੜਛਾੜ ਕੀਤੀ ਹੋਵੇ ਬਿਲਕੁਲ ਇੰਜ ਨਹੀਂ ਆ ਬਲਕਿ ਜਿਹੜੀਆਂ ਤਾਰੀਖਾਂ ਸਮੁੱਚੇ ਕੌਮ ਦੇ ਸਿਹਿਤ ਸਕਾਲਰਸ ਨੇ ਨਿਸ਼ਚਿਤ ਕੀਤੀਆਂ ਸੀ ਉਹਨਾਂ ਨੂੰ ਹੀ ਮੌਸਮੀ ਕਲੰਡਰ ਤੇ ਸੂਰਜੀ ਕਲੰਡਰ ਦੇ ਧਾਰੇ ਦੇ ਵਿੱਚ ਲਿਆਂਦਾ ਗਿਆ ਇਹ ਜਿਹੜਾ ਕਿਤਾਬچہ ਵੈਸੇ ਤਾਂ ਇਹਦਾ ਜਿਹੜਾ ਲਿਖਤ ਰੂਪ ਵਿੱਚ ਜਵਾਬ ਜਿਹੜਾ ਉਹ ਸਰਦਾਰ ਸਰਬਜੀਤ ਸਿੰਘ ਹੁਣੀ ਸੈਕਰਾਮੈਂਟ ਯੂ ਐਸ اے ਤੋਂ ਉਹ ਕਾਫੀ ਵਧੀਆ ਵਿਦਵਾਨ ਨੇ ਕੈਲੰਡਰ ਦੇ ਬਾਰੇ ਜਿੰਨੇ ਨੇ ਕਿ ਟ੍ਰੋਪੀਕਲ ਸੋਲਰ ਤੇ ਲੂਨਰ ਜਿੰਨੇ ਵੀ ਨਹੀਂ ਉਹਨਾਂ ਦਾ ਕਾਫੀ ਵਧੀਆ ਆਧਿਆਨ ਹੈ ਮੈਂ ਸੋਚਦਾ ਹਾਂ ਉਹਨਾਂ ਕਿ ਭਾਲ ਸਿੰਘ ਪUREਵਾਲ ਤੋਂ ਬਾਅਦ ਵਿਦੇਸ਼ਾਂ 'ਚ ਬੈਠ ਕੇ ਉਹ ਇੱਕ ਵੀਰ ਨੇ ਜਿਹੜੇ ਬੜੀ ਸੁਚੇਤਤਾ ਦੇ ਨਾਲ ਇਸ ਕਲ ਦੇ ਪੈਰਾ ਤੇ ਰਹੇ ਨੇ ਬਹੁਤ ਹੋਰ ਧਾਰਨਾਵਾਂ ਦੇ ਨਾਲ ਕੇਵਲ ਹੀ ਮਨੁੱਖ ਦਾ ਸਹਿਮਤ ਹੋਣਾ ਜ਼ਰੂਰੀ ਨਹੀਂ ਹੁੰਦਾ ਪਰ ਜ਼ਰੂਰੀ ਇਹ ਹੈ ਕਿ ਉਹ ਇਸ ਕਾਲਗਣਨਾ ਜਿਹਨੂੰ ਅਸੀਂ ਕਹਿੰਨੇ ਆ ਕੈਲੰਡਰ ਦਾ ਜਿਹੜਾ ਵਿਗਿਆਨ ਆ ਉਹਦੇ ਵਿੱਚ ਉਹ ਬੜੇ ਵਧੀਆ ਤਰੀਕੇ ਦੇ ਨਾਲ ਆਪਣਾ ਯੋਗਦਾਨ ਪਾ ਰਹੇ ਨੇ ਤੇ ਉਹਨਾਂ ਨੇ ਇਹ ਦਾ ਇਸ ਕਿਤਾਬਚੇ ਦਾ ਇੱਕ ਇੱਕ ਪੱਖ ਦਾ ਜਿਹੜਾ ਜਵਾਬ ਦਿੱਤਾ ਹੋਇਆ ਦੂਜੀ ਗੱਲ ਇਹ ਹੈ ਕਿ ਵੇਖੋ ਇਹ ਬੀਬੀ ਜਿਨ੍ਹਾਂ ਦਾ ਇੱਕ ਕਾਪਚਾ ਹੈ ਇਹ ਵੀ ਵਿਦੇਸ਼ ਦੇ ਵਿੱਚ ਰਹਿੰਦੇ ਨੇ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਸਾਰੀ ਇੱਕ ਪੱਖ ਦੀ ਗੱਲ ਕਰਨੀ ਹੈ ਉਹਨਾਂ ਦਾ ਵੀ ਹੱਕ ਬਣਦਾ ਹੈ ਕਿ ਉਹ ਆਪਣੇ ਵਿਚਾਰ ਰੱਖ ਸਕਦੇ ਨੇ ਪਰ ਮੇਰੀ ਸ਼ੁਰੂ ਤੋਂ ਜਿਹੜੀ ਧਾਰਨਾ ਇਹ ਰਹੀ ਹੈ ਕਿ ਜਦੋਂ ਤੁਸੀਂ ਕਿਸੇ ਪੱਖ ਦੇ ਉੱਪਰ ਵੀ ਆਪਣੇ ਵਿਚਾਰ ਰੱਖਣੇ ਨੇ ਤਾਂ ਵਿਰੋਧੀ ਦੇ ਵੀ ਸੁਣਨੇ ਚਾਹੀਦੇ ਨੇ ਸੋ ਬਹੁਤ ਚੰਗਾ ਹੁੰਦਾ ਕਿ ਜੇ ਇਹ ਬੀਬੀ ਜਿਹੜੇ ਨੇ ਇਹ ਪਾਲ ਸਿੰਘ ਪੁਰੇਵਾਲ ਦੇ ਨਾਲ ਇਸ ਗੱਲ ਨੂੰ ਲੈ ਕੇ ਚਰਚਾ ਕਰਦੇ ਕਿ ਕੀ ਸੱਚਮੁੱਚ ਹੀ ਤੁਹਾਡੇ ਇਸ ਕੈਲੰਡਰ ਦੀ ਹੋਣ ਦੇ ਵਿੱਚ ਆਉਣ ਦੇ ਨਾਲ ਇਤਿਹਾਸ ਦੀਆਂ ਤਰੀਖਾਂ ਨੂੰ ਕੋਈ ਫਰਕ ਪਿਆ ਹੈ ਤਾਂ ਮੈਂ ਤੁਹਾਨੂੰ ਇਸ ਦਾ ਜਵਾਬ ਦਵਾਂਗਾ ਕਿ ਇਸ ਦਾ ਕੋਈ ਫਰਕ ਨਹੀਂ ਪਿਆ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਕਿਸੇ ਵੀ ਤਰੀਕ ਨੂੰ ਆਪਣੇ ਕੋਲ ਨਿਯਤ ਨਹੀਂ ਕੀਤਾ ਉਹਨਾਂ ਨੇ ਜ਼ਿਆਦਾਤਰ ਇਤਿਹਾਸਿਕ ਤਰੀਕਾਂ ਸਰਦਾਰ ਕਰਨ ਸਿੰਘ ਸਟੋਰੀਅਨ ਦੇ ਕੋਲ ਜਾਂ ਸਰਦਾਰ ਗੰਡਾ ਸਿੰਘ ਜਾਂ ਹੋਰ ਜਿਹੜੇ ਵਿਦਵਾਨ ਪਹਿਲਾਂ ਬਹੁਤ ਇਸ ਪੱਖ ਦੇ ਉੱਪਰ ਮਿਹਨਤ ਕਰ ਰਹੇ ਨੇ ਉਹਨਾਂ ਨੂੰ ਆਧਾਰ ਬਣਾ ਕੇ ਉਹਨਾਂ ਨੇ ਮੌਜੂਦਾ ਜਿਹੜਾ ਕੈਲੰਡਰ ਬਣਾਇਆ ਉਹਦੇ ਵਿੱਚ ਉਹਨਾਂ ਤਰੀਕਾਂ ਨੂੰ ਸੂਰਜੀ ਤੇ ਮੌਸਮੀ ਕੈਲੰਡਰ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਸੈੱਟ ਕੀਤਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਇਤਿਹਾਸ ਵਿੱਚ ਦੇਖ ਸਕਦੇ ਹਾਂ ਚਾਹੇ ਉਹ ਪੰਚਮ ਪਾਸ਼ਾ ਗੁਰੂ ਅਰਜੂਨ ਸਾਹਿਬ ਦੀ ਸ਼ਹਾਦਤ ਦੀ ਗੱਲ ਹੈ ਜਦੋਂ ਅਸੀਂ ਤੁਸਕੀ ਜ਼ਹਾਂਗੀਰੀ ਚ ਪੜਦੇ ਆਂ ਤਾਂ ਉਹ ਜਿਹੜਾ ਉਹਦਾ ਜ਼ਹਾਂਗੀਰ ਦਾ ਉਥੇ ਆਮਦ ਦੀ ਗੱਲ ਹੈ ਉਹ 8 ਮੁਹਰਰਮ 1015 ਹਿਜਰੀ ਬਣਦੀ ਹੈ ਜਿਹੜੀ ਗੁਰੂ ਸਾਹਿਬ ਦੀ ਸ਼ਹਾਦਤ ਦੀ ਹੁਕਮ ਦੀ ਉਹਦੇ ਸਾਨੂੰ ਤਰਜਮ ਮਿਲਦੀ ਹੈ ਉਹ ਸਾਨੂੰ 22 ਮੁਹਰਰਮ 1015 ਹਿਜਰੀ ਬਣਦੀ ਹੈ ਜਦੋਂ ਅਸੀਂ ਉਸ ਨੂੰ ਈਸਵੀ ਦੇ ਵਿੱਚ ਕਨਵਰਟ ਕਰਦੇ ਆਂ ਤਾਂ ਉਹ ਤਕਰੀਬਨ 30 ਮਈ 1606 ਬਣ ਜਾਂਦੀ ਹੈ ਸੋ ਉਹ ਜਿਹੜੀ 30 ਮਈ 1606 ਹੈ ਉਹਨਾਂ ਨੇ ਪੁਰੇਵਾ ਸਾਹਿਬ ਨੇ ਉਹ ਆਧਾਰ ਨਹੀਂ ਲਿਆ ਸਰਦਾਰ ਕਰਨ ਸਿੰਘ ਸਟੋਰੀਏ ਨੇ ਉਸ ਸਮੇਂ ਦੇ ਵਿੱਚ ਇਸ ਨੂੰ 2 ਹਾੜ 1600 ਜਿਹੜੀ ਸੀਗੀ 2 ਹਾੜ ਤੋਂ ਨਿਸ਼ਚਿਤ ਕੀਤਾ ਸੋ ਜਿਹੜਾ 2 ਹਾੜ ਸੀ ਉਹ 16 ਜੂਨ so, 16 1606 ਬਣਦਾ ਹੈ ਸਰਦਾਰ ਪਰੀਵਾਰ ਘੁਣਾ ਨੇ ਜਦੋਂ ਇਸ ਕਲੰਡਰ ਨੂੰ ਬਣਾਇਆ ਤਾਂ ਉਹਨਾਂ ਮੂਲ ਰੂਪ ਦੇ ਵਿੱਚ ਜਿਹੜਾ ਆਧਾਰ ਸੀ ਉਹ ਵਿਗਰਮ ਵਿੱਚ ਆਉਂਦੇ ਪ੍ਰਵਿਸ਼ਟੀਆਂ ਨੂੰ ਹੀ ਰੱਖਿਆ ਸੋ ਇਤਿਹਾਸ ਦੇ ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਨਹੀਂ ਕੀਤੀ ਸੋ ਕੋਈ ਇਤਿਹਾਸਿਕ ਸਿਸਟਮ ਨੂੰ ਇੰਨਾ ਇੱਕ ਢਾਂਚੇ ਵਿੱਚ ਬੰਨ੍ਹ ਦਿੱਤਾ ਕਿ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਜਿਹੜੀ ਕਿ ਦੋ ਹਾਰਡ ਨੂੰ ਗੁਰਪ੍ਰਬ ਨਿਰਣੇ ਜਾਂ ਹੋਰ ਸਾਡੇ ਪੰਥ ਪ੍ਰਵਾਨ ਸਰੋਤਾਂ ਚ ਮੰਨੀ ਗਈ ਹੈ ਉਹ ਹਮੇਸ਼ਾ ਵਾਸਤੇ ਦੋ ਹਾਰਡ 16 ਜੂਨ ਨੂੰ ਹੀ ਆਵੇਗਾ ਕਿਸੇ ਤਰ੍ਹਾਂ ਦੇ ਨਾਲ ਸਾਡੇ ਇਤਿਹਾਸ ਦੀ ਕੋਈ ਛੇੜਛਾੜ ਨਹੀਂ ਹੋਈ ਇਹ ਬਿਲਕੁਲ ਨਿਰਮੂਲ ਇਲਜ਼ਾਮ ਨੇ ਜਿਹੜੇ ਕਿ ਇਕੱਲਿਆਂ ਬਹਿ ਕੇ ਇੱਥੇ ਅੰਦਰ ਬਹਿ ਕੇ ਮੈਂ ਕਿਸੇ ਤੇ ਲਾ ਸਕਦਾ ਪਰ ਮੈਨੂੰ ਇਹ ਚ ਲੱਗਦਾ ਹੈ ਕਿ ਇਲਜ਼ਾਮ ਲਗਾਉਣ ਦੀ ਜਿਹੜੀ ਹੈ ਉਹ ਪ੍ਰਕਿਰਿਆ ਇਸ ਰੂਪ ਚ ਹੋਣੀ ਚਾਹੀਦੀ ਹੈ ਕਿ ਉਹ ਵਾਰਤਾ ਲਾਪ ਦੇ ਰੂਪ ਚ ਹੋਵੇ ਤੇ ਬਕਾਇਦਾ ਸਰਦਾਰ ਭਾਲ ਸਿੰਘ ਪUREਵਾਲ ਉਹਨਾਂ ਨਾਲ ਬੈਠ ਕੇ ਇਸ ਮੁੱਦੇ ਦੇ ਉੱਪਰ ਚਰਚਾ ਦੀ ਜਾ ਸਕਦੀ ਹੈ ਇਹ ਲੈ ਕੇ ਲੇਖਿਕਾ ਜੀ ਤਾਂ ਇਹ ਵੀ ਲਿਖਦੇ ਹਨ ਕਿ ਵੱਡੇ ਤੋਂ ਵੱਡਾ ਵਿਗਿਆਨੀ ਵੀ ਕੁਦਰਤੀ ਵਿਧਾਨ ਨਾਲ ਛੇੜਛਾੜ ਨਹੀਂ ਕਰ ਸਕਦਾ ਬਿਲਕੁਲ ਠੀਕ ਹੈ ਕੋਈ ਵੀ ਵਿਦਵਾਨ ਇਸ ਗੱਲ ਨੂੰ ਮੈਂ ਮੰਨਦਾ ਕਿ ਕੋਈ ਵੀ ਵਿਗਿਆਨੀ ਹੋਵੇ ਜਾਂ ਵਿਦਵਾਨ ਹੋਵੇ ਜਿਸ ਗੱਲ ਨੂੰ ਗੁਰਮਤ ਨੇ ਇਸ ਗੱਲ ਦੇ ਉੱਪਰ ਮੋਹਰ ਲਾ ਦਿੱਤੀ ਹੈ ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋਹ ਕਰੋੜੀ ਚਲਤ ਨ ਅੰਤ ਸੋ ਜਿਹੜਾ ਕੁਦਰਤ ਦਾ ਵਿਧਾਨ ਹੈ ਜਿਸ ਵਿਧਾਨ ਦੇ ਅਧੀਨ ਚੰਦਰਮਾ ਧਰਤੀ ਦੇ ਦੁਆਲੇ ਘੁੰਮ ਰਿਹਾ ਹੈ ਧਰਤੀ ਸੂਰਜ ਦੇ ਦੁਆਲੇ ਘੁੰਮ ਰਹੀ ਹੈ ਚੰਦਰਮਾ ਦੇ ਧਰਤੀ ਦੇ ਦੁਆਲੇ ਘੁੰਮਣ ਦੇ ਨਾਲ ਜਿਹੜਾ ਸਮਾਂ ਤੈਅ ਹੋ ਰਿਹਾ ਹੈ ਨੇਰੇ ਪੱਖ ਤੋਂ ਚਾਨਣ ਪੱਖ ਜਿਹਨੂੰ ਅਸੀਂ ਪੂਰਨਮਾਸ਼ੀ ਤੇ ਮੱਸਿਆ ਕਹਿ ਦਿੰਦੇ ਆ ਉਹ ਜਿਹੜਾ ਚੰਦਰਮਾ ਦਾ ਸਾਨੂੰ ਆਕਾਰ ਨਜ਼ਰ ਆਉਂਦਾ ਹੈ ਕਦੀ ਉਹ ਅੱਧਾ ਨਜ਼ਰ ਆਉਂਦਾ ਹੈ ਕਦੀ ਥੋੜਾ ਚੌਥਾ ਹਿੱਸਾ ਨਜ਼ਰ ਆਉਂਦਾ ਹੈ ਕਦੀ ਉਹ ਪੂਰਾ ਨਜ਼ਰ ਆਉਂਦਾ ਹੈ ਕਦੀ ਉਹ ਪੌਣਾ ਨਜ਼ਰ ਆਉਂਦਾ ਹੈ ਇਹ ਸਾਰਾ ਉਸ ਦੀ ਧਰਤੀ ਦੇ ਦੁਆਲੇ ਘੁੰਮਣ ਦੀ ਪ੍ਰਕਿਰਿਆ ਹੈ ਕਿਉਂਕਿ ਉਹਦੀ ਆਪਣੀ ਰੋਸ਼ਨੀ ਨਹੀਂ ਹੈ ਗੁਰਬਾਣੀ ਨੇ ਵੀ ਸਪਸ਼ਟ ਕੀਤਾ ਸਸਕਰ ਸੂਰ ਵਸੈ ਮਿੱਟੀਆ ਤਾਰ ਸੋ ਸਾਸਕਿੰਦੇ ਨੇ ਚੰਦਰਮਾ ਨੂੰ ਸੂਰ ਕੇਂਦਰ ਨੇ ਸੂਰਜ ਨੂੰ ਕਿ ਜਿਹੜੀ ਚੰਦਰਮਾ ਦੀ ਰੋਸ਼ਨੀ ਆਪਣੀ ਨਹੀਂ ਹੈ ਜਦੋਂ ਚੰਦਰਮਾ ਦੇ ਉੱਪਰ ਸੂਰਜ ਦੀ ਰੋਸ਼ਨੀ ਪੈਂਦੀ ਹੈ ਤੇ ਜਿਹੜੀ ਧਰਤੀ ਨੂੰ ਰਿਫਲੈਕਟ ਹੋ ਕੇ ਨਜ਼ਰ ਆ ਰਹੀ ਉਹਦੀ ਤਸਵੀਰ ਹੈ ਉਹ ਜਿਉ ਜਿਉ ਉਹ ਘੇਰੇ ਚ ਘੁੰਮਦਾ ਹੈ ਉਸ ਹਿਸਾਬ ਦੇ ਨਾਲ ਹੀ ਉਹਦਾ ਸਾਨੂੰ ਚਾਂਗੜ ਦਾ ਪੱਖ ਜਿਹੜਾ ਹੈ ਉਹ ਨਜ਼ਰ ਆਉਂਦਾ ਸੋ ਇਸ ਵਿਧਾਨ ਨੂੰ ਅਸੀਂ ਨਹੀਂ ਤੋੜ ਸਕਦੇ ਪਹਿਲੀ ਗੱਲ ਤਾਂ ਇਹ ਹੈ ਦੂਜਾ ਵਿਧਾਨ ਇਹ ਕਿ ਜਿਹੜੀ ਧਰਤੀ ਸੂਰਜ ਦੇ ਦੁਆਲੇ ਘੁੰਮ ਰਹੀ ਹੈ ਉਹ ਵਿੱਚ ਇਹ ਭੈ ਵਿੱਚ ਪਵਨ ਵਹ ਰਸਦਾ ਵਾ ਸਭ ਕੁਝ ਭੈ ਦੇ ਵਿੱਚ ਇਹ ਹਜ਼ਾਰਾਂ ਸਾਲਾਂ ਤੋਂ ਕਰੋੜਾਂ ਹੀ ਬੀਲਾਂ ਦਾ ਸਫਰ ਕਰੋੜਾਂ ਹੀ ਕੋਹਾਂ ਦਾ ਸਫਰ ਜਿਹੜਾ ਇਹ ਹੁੰਦਾ ਆ ਰਿਹਾ ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੇ ਕੁਦਰਤ ਦੇ ਨਿਯਮ ਬੱਤੇ ਨੇ ਜਿਸ ਨਿਯਮ ਦੇ ਵਿੱਚ ਇਹ ਸਾਰਾ ਸੋਲਰ ਸਿਸਟਮ ਕਹਿ ਲੋ ਜਾਂ ਸਾਰਾ ਬ੍ਰਹਿਮੰਡ ਕਹਿ ਲੋ ਜਿਸ ਨਿਯਮ ਦੇ ਵਿੱਚ ਘੁੰਮ ਰਿਹਾ ਉਹਨੂੰ ਤਾਂ ਨਹੀਂ ਤੋੜ ਸਕਦੇ ਪਰ ਜਿਹੜਾ ਕੈਲੰਡਰ ਹੈ ਉਹ ਮਨੁੱਖ ਦਾ ਬਣਿਆ ਹੈ ਉਹਦੇ ਵਿੱਚ ਜੇ ਸਾਨੂੰ ਕੋਈ ਤਰੁੱਟੀ ਨਜ਼ਰ ਆਉਂਦੀ ਹੈ ਤਾਂ ਉਹਦੇ ਵਿੱਚ ਸੋਧਾਂ ਕਰਨੀ ਹੈ ਕਿਸੇ ਵੀ ਤਰ੍ਹਾਂ ਦੇ ਨਾਲ ਕੁਦਰਤ ਦੇ ਅਰਥ ਲਵਾਉਣ ਦੀ ਇਸ ਕਿਤਾਬ ਜੀ ਵਿੱਚ ਇਹ ਵੀ ਲਿਖਿਆ ਕਿ ਕਦੋਂ ਜੂਲੀਅਨ ਕੈਲੰਡਰ ਦੀਆਂ ਤਾਰੀਖਾਂ ਨੂੰ ਗਰੇਗੋਰੀਅਨ ਵਿੱਚ ਤਬਦੀਲ ਕੀਤਾ ਗਿਆ ਤਾਂ ਬਿਕਰਮੀ ਵਿੱਚ ਇਹਨਾਂ ਦਾ ਹਿਸਾਬ ਕਿਤਾ ਕਿਵੇਂ ਕੀਤਾ ਜਾਵੇਗਾ ਦੇਖੋ ਇਹ ਸ਼ੰਕਾ ਬਿਲਕੁਲ ਇਹਨਾਂ ਦਾ ਰਬੂਲ ਹੈ ਮੈਂ ਕਹਿ ਦਵਾਂ ਕਿ ਜਦੋਂ ਮਨੁੱਖ ਕਿਸੇ ਵੀ ਲਿਖਤ ਨੂੰ ਹੋਣ ਦੇ ਵਿੱਚ ਲੈ ਕੇ ਆਉਂਦਾ ਹੈ ਤੇ ਉਸ ਲਿਖਤ ਦੇ ਵਿੱਚ ਜਦੋਂ ਆਪਣੀ ਸੈਲਫ ਐਗਜ਼ਿਸਟੈਂਸ ਨੂੰ ਟਾਰਗੇਟ ਕਰ ਜਾਂਦਾ ਹੈ ਆਪਣੀ ਹੋਣ ਦੇ ਉੱਪਰ ਆਪ ਹੀ ਸਵਾਲ ਖੜਾ ਕਰ ਜਾਂਦਾ ਹੈ ਜੇਕਰ ਤੁਸੀਂ ਇਸ ਕਿਤਾਬ 'ਚ ਨੂੰ ਧਿਆਨ ਦੇ ਨਾਲ ਪੜਿਆ ਹੋਵੇ ਤਾਂ ਉਹ ਕਹਿ ਰਹੇ ਨੇ ਕਿ ਜਿਸ ਵੇਲੇ ਆਮ ਜਹਰ ਦੇ ਵਿੱਚ ਜੂਲੀਅਨ ਕੈਲੰਡਰ ਲਾਗੂ ਸੀ ਇਸ ਗੱਲ ਨੂੰ ਬੜੀ ਧਿਆਨ ਨਾਲ ਸਮਝਣ ਦੀ ਲੋੜ ਹੈ ਕਿ ਜਦੋਂ ਜੂਲੀਅਨ ਕੈਲੰਡਰ ਲਾਗੂ ਸੀ ਉਸ ਕੈਲੰਡਰ ਦੇ ਨਾਲ 128 ਸਾਲ ਬਾਅਦ ਇੱਕ ਦਿਨ ਦਾ ਫਰਕ ਪੈਂਦਾ ਆ ਰਿਹਾ ਸੀ ਤੇ ਉਸ ਫਰਕ ਨੂੰ ਕੱਢਣ ਦੇ ਵਾਸਤੇ ਜਦੋਂ ਸਭ ਤੋਂ ਪਹਿਲਾਂ 1582 ਦੇ ਵਿੱਚ ਉਸ ਤੋਂ ਬਾਅਦ 1752 ਦੇ ਵਿੱਚ ਦੋ ਵਾਰ ਜਦੋਂ ਸੋਧਾਂ ਕੀਤੀਆਂ ਗਈਆਂ ਤਾਂ ਉਹ ਕਹਿੰਦੇ ਨੇ ਕਿ ਇਸ ਦੇ ਨਾਲ ਜਿਹੜਾ ਸਮੁੱਚਾ ਜਗਤ ਸੀ ਉਹਦੇ ਧਾਰਮਿਕ ਜਗਤ ਦੇ ਵਿੱਚ ਬੜੀ ਤਰਥੱਲੀ ਮਚ ਗਈ। ਇਹ ਤਾਂ ਮਤਲਬ ਕਿ ਉਹ ਇਹਨਾਂ ਸੋਧਾਂ ਨੂੰ ਜਾਇਜ਼ ਠਹਿਰਾਉਂਦੇ ਨੇ ਕਿਉਂਕਿ ਇਹ ਸੋਝਾਂ ਜਿਹੜੀਆਂ ਨੇ ਇਹ ਜ਼ਰੂਰਤ ਪਣ ਚੁੱਕੀ ਸੀ ਕਿਉਂਕਿ ਜਦੋਂ ਅਸੀਂ ਨਾਰਥ ਇਕੂਨੋਕਸ ਤੋਂ ਸਾਊਥ ਇਕੂਨੋਕਸ ਤੱਕ ਸੂਰਜ ਦੇ ਦੁਆਲੇ ਧਰਤੀ ਦੇ ਘੁੰਮਣ ਦੀ ਪ੍ਰਕਿਰਿਆ ਨੂੰ ਦੇਖਦੇ ਆਂ ਵੇਖੋ ਇਹ ਤਾਂ ਸਾਨੂੰ ਮੰਨਣਾ ਪਵੇਗਾ ਕਿ ਧਰਤੀ ਇੱਕ ਸੂਰਜ ਦੇ ਦੁਆਲੇ ਘੁਮ ਰਹੀ ਹੈ ਸੂਰਜ ਉੱਥੇ ਉਸ ਦਾ ਕੇਂਦਰ ਹੈ ਜਦੋਂ ਧਰਤੀ ਦੀ ਘੁੰਮਦੀ ਹੈ ਤੇ ਇਹਦਾ ਜਿਹੜਾ ਘੁੰਮਣ ਦਾ ਤੈਰ ਹੈ ਉਹ ਬਿਲਕੁਲ ਰੌਂਡ ਨਹੀਂ ਹੈਗਾ ਉਹ ਥੋੜਾ ਜਿਹਾ ਅੰਡਾਕਾਰ ਹੈ ਤੇ ਜਦੋਂ ਉਹ ਘੁੰਮਦੀ ਘੁੰਮਦੀ ਬਿਲਕੁਲ ਨਾਰਥ ਇਕਨੋਕਸ ਤੇ ਜਾਂਦੀ ਹੈ ਬਿਲਕੁਲ ਉੱਤਰ ਦੇ ਵਿੱਚ ਜਿਹਨੂੰ ਅਸੀਂ ਉਤਰਾਇਣ ਕਹਿੰਦੇ ਆਂ ਤਾਂ ਉੱਥੋਂ ਘੁੰਮਦੀ ਹੋਈ ਬਿਲਕੁਲ ਜਦੋਂ ਦੱਖਣ ਵਾਲੇ ਪਾਸੇ ਆਉਂਦੀ ਹੈ ਉਸ ਨੂੰ ਅਸੀਂ ਦਕਸ਼ਾਇਣ ਕਹਿੰਦੇ ਆਂ ਦਕਸ਼ਾਇਣ ਤੋਂ ਫਿਰ ਘੁੰਮਦੀ ਹੋਈ ਉਤਰਾਣ ਨੂੰ ਜਾਂਦੀ ਹੈ ਸੋ ਉਹ ਜਿਹੜਾ ਉਤਰਾਣ ਤੋਂ ਲੈ ਕੇ ਦਕਸ਼ਾਇਣ ਵਾਲੇ ਪੱਖ ਤੋਂ ਘੁੰਮਣਾ ਚਾਹਲੀ ਕਿ ਜਿਸ ਦਿਨ ਨਾਲ ਚਾਰ ਮੌਸਮ ਬਣਦੇ ਨੇ ਜਦੋਂ ਤੁਸੀਂ ਪੜਦੇ ਹੋ ਸਾਰੇ ਇਸ ਖਗੋਲ ਵਿਗਿਆਨ ਨੂੰ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੌਸਮਾਂ ਦੀ ਜਿਹੜੀ ਬਣਤਰ ਹੈ ਉਹ ਉਦੋਂ ਬਣਦੀ ਹੈ ਜਿਹੜੇ ਚਾਰ ਮੌਸਮ ਨੇ ਜਿਨੂੰ ਅਸੀਂ ਸਰਦੀ ਕਹਿੰਦੇ ਆਂ ਗਰਮੀ ਕਹਿੰਦੇ ਆਂ ਬਸੰਤ ਕਹਿੰਦੇ ਆਂ ਤੇ ਪਤਝੜ ਕਹਿੰਦੇ ਆਂ ਇੰਨਾ ਚਾਰ ਮੌਸਮਾਂ ਦਾ ਮੂਲ ਜਿਹੜਾ ਬਣਦਾ ਕਾਰਨ ਉਹ ਹੀ ਹੈ ਕਿ ਧਰਤੀ ਜਦੋਂ ਇਨ੍ਹਾਂ ਦੇ ਜਿਹੜੇ ਇਕੁਇਨੋਕਸ ਜਿਹੜੇ ਚਾਰ ਬਣਦੇ ਨੇ ਉਹਨਾਂ ਦੇ ਉੱਪਰ ਜਾਂਦੀ ਹੈ ਜਿਹੜਾ ਇੱਕ ਮਾਰਚ ਦੇ ਵਿੱਚ ਬਣ ਜਾਂਦਾ ਹੈ ਜਿਹੜਾ ਇੱਕ ਦਸੰਬਰ ਨੂੰ ਬਣ ਜਾਂਦਾ ਇੱਕ ਫਿਰ ਜਿਹੜਾ ਉਹ ਜੂਨ ਦੇ ਵਿੱਚ ਹੁੰਦਾ ਹੈ ਤੇ ਇਸ ਤਰ੍ਹਾਂ ਇੱਕ ਪੱਤ ਚੜ ਵਾਲਾ ਹੁੰਦਾ ਇਹ ਜਿਹੜਾ ਸਾਰਾ ਸਿਸਟਮ ਹੈ ਇਹਦੇ ਵਿੱਚ ਜਦੋਂ ਉਹਨਾਂ 'ਚ ਇੱਕ ਟਕਰਾਅ ਪੈਦਾ ਹੁੰਦਾ ਤਾਂ ਉਹਨਾਂ ਨੇ ਆਪਣੇ ਜੂਲੀਅਨ ਕੈਲੰਡਰ ਦੇ ਵਿੱਚ ਸੋਧ ਕੀਤੀ ਪਰ ਬਿਕਰਮੀ ਕਲੰਡਰ ਦਾ ਉਸ ਨਾਲ ਕੋਈ ਤਨਕ ਨਹੀਂ ਹੈ ਔਰ ਉਹਦੇ ਨਾਲ ਕਿਸੇ ਵੀ ਤਰ੍ਹਾਂ ਦੇ ਨਾਲ ਬਿਕਰਮੀ ਕਲੰਡਰ ਜਿਹੜਾ ਉਹ ਪ੍ਰਭਾਵਿਤ ਨਹੀਂ ਹੋਇਆ ਕਿਉਂਕਿ ਬਿਕਰਮੀ ਕਲੰਡਰ ਤਾਂ ਆਪਣੇ ਮਿੱਥੇ ਹੋਏ ਵਕਫ ਦੇ ਮੁਤਾਬਕ ਉਹਨਾਂ ਸਮਿਆਂ ਦੇ ਵਿੱਚ ਵੇਖੋ ਅੱਜ ਜਿਹੜਾ ਬਿਕਰਮੀ ਕਲੰਡਰ ਹੈ ਹੋ ਰਿਹਾ ਪਰ ਉਹਨਾਂ ਸਮਿਆਂ 'ਚ ਜਦੋਂ ਸੋਧਾਂ ਦੀ ਗੱਲ ਕਰ ਰਹੇ ਨੇ ਉਦੋਂ ਤਾਂ ਬਿਕਰਮੀ ਕਲੰਡਰ ਆਪਣੇ 365.2587 ਕੀ ਉਹਨਾਂ ਦੀ ਜਿਹੜੀ ਕੈਲਕੂਲੇਸ਼ਨ ਹੈ ਕਿ 300.2587 ਇੱਕ ਸਾਲ ਦੇ ਦਿਨਾਂ ਨੂੰ ਮੰਨ ਲ ਕੇ ਆਪਣੇ ਮੂਹਰੇ ਚ ਚੱਲ ਰਿਆ ਸੀ ਸੋ ਉਹਨਾਂ ਸਮਿਆਂ 'ਚ ਉਹਨਾਂ ਨੇ ਆਪਣੇ ਕੈਲੰਡਰ ਨੂੰ ਸੋਧਿਆ ਸਾਡੇ ਕੈਲੰਡਰ ਜਿਹੜਾ ਉਦੋਂ ਚੱਲ ਰਿਹਾ ਸੀ ਉਹਦੇ ਉੱਪਰ ਇਹਦਾ ਕਿਸੇ ਤਰ੍ਹਾਂ ਦੇ ਨਾਲ ਕੋਈ ਪ੍ਰਭਾਵ ਨਹੀਂ ਪਿਆ ਸੋ ਇਹਨਾਂ ਦਾ ਇਸ ਲੇਖਕ ਦਾ ਇਹ ਸ਼ੰਕਾ ਬਿਲਕੁਲ ਗਲਤ ਹੈ ਇਸਵੇਂ 24 ਜ਼ਿਕਰ ਹੈ ਕਿ ਜਦੋਂ 1582 ਵਿੱਚ 4 ਅਕਤੂਬਰ ਤੋਂ 15 ਅਕਤੂਬਰ ਅਤੇ 1752 ਵਿੱਚ 3 ਸਤੰਬਰ ਤੋਂ ਸਿੱਧਾ 14 ਸਤੰਬਰ ਕੀਤਾ ਤਾਂ ਹਫ਼ਤਿਆਂ ਦੇ ਦਿਨਾਂ ਦੀ ਤਰਤੀਬ ਦੇ ਵਿੱਚ ਫਰਕ ਪੈ ਗਿਆ ਇਸ ਬਾਰੇ ਤੁਸੀਂ ਕੀ ਕਹੋਗੇ? ਕੋਈ ਕੁਝ ਹਫ਼ਤਿਆਂ ਦੇ ਦਿਨਾਂ ਦੇ ਤਰਤੀਬ ਦੇ ਵਿੱਚ ਕੋਈ ਫਰਕ ਨਹੀਂ ਪਿਆ। ਦਰਅਸਲ ਇਹ ਇਸਾਈ ਜਗਤ ਦੀ ਇੱਕ ਬਹੁਤ ਵੱਡੀ ਸਮੱਸਿਆ ਪੈਦਾ ਹੋ ਗਈ ਸੀ। ਜਿਹੜੀ ਸਮੱਸਿਆ ਅੱਜ ਸਾਡੀ ਪੀ ਜਿਦੇ ਵਿੱਚ ਅਸੀਂ ਲੜੀ ਬਾਰ ਅੱਗੇ ਕਦਮ ਕਰਾਂਗੇ। ਸਮੱਸਿਆ ਇਹ ਪੈਦਾ ਹੋ ਗਈ ਸੀ ਕਿ ਜਿਹੜਾ ਯੂਲੀਅਨ ਕੈਲੰਡਰ ਸੀਗਾ ਉਹ ਤੇ ਦਿਨ ਸੀਗੇ 365.25 ਉਹਨਾਂ ਨੇ ਮੰਨੇ ਹੋਏ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਹ ਵੇਖਿਆ ਕਿ ਧਰਤੀ ਨਾਰਥ ਇਕੋਨੈਕਸ ਤੋਂ ਦੁਬਾਰਾ ਘੁੰਮ ਕੇ ਜਦੋਂ ਨਾਰਥ ਇਕੋਨਕਸ ਤੇ ਹੁੰਦੀ ਹੈ ਤੇ ਉਹ 365.242 ਇੰਨੇ ਸਮੇਂ ਦੇ ਵਿੱਚ ਇੰਨੇ ਈਅਰ ਦੇ ਵਿੱਚ ਆਪਣਾ ਪੂਰਾ ਕਰਦੀ ਹੈ ਸੋ ਉਹਨਾਂ ਦਾ 128 ਦਿਨਾਂ ਤੋਂ ਬਾਅਦ ਇੱਕ ਦਿਨ ਦਾ ਅੰਤਰ ਪੈਂਦਾ ਜਾ ਰਿਹਾ ਸੀ ਉਹ ਅੰਤਰ ਪੈਂਦਾ ਪੈਂਦਾ ਇੰਨਾ ਪੈ ਗਿਆ ਕਿ ਉਹਨਾਂ ਨੂੰ ਮਹਿਸੂਸ ਹੋਇਆ ਕਿ ਜੇਕਰ ਅਸੀਂ ਆਪਣੇ ਕੈਲੰਡਰ ਦੇ ਸਿਸਟਮ ਨੂੰ ਟ੍ਰੋਪੀਕਲ ਦੇ ਨਾਲ ਮਿਲਾ ਵੇਖੋ ਜਿਹੜਾ ਉਹਨਾਂ ਦਾ ਯੂਜਨ ਸੀਗਾ ਬੇਸਿਕਲੀ ਟੋਟਲੀ ਸੋਲਰ ਕੈਲੰਡਰ ਸੀ ਪਰ ਉਹਨਾਂ ਨੇ ਇਹ ਵੇਖਿਆ ਕਿ ਜੇਕਰ ਅਸੀਂ ਆਪਣੇ ਸੋਲਰ ਕੈਲੰਡਰ ਨੂੰ ਟ੍ਰੋਪੀਕਲ ਦੇ ਨਾਲ ਬਿਲਕੁਲ ਇਕੁਅਲਾਈਜ਼ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ 11 ਦਿਨ ਦਾ ਉਦੋਂ ਤੱਕ ਫਰਕ ਪੈ ਚੁੱਕਾ ਸੀ ਠੀਕ ਕਿ 11 ਦਿਨ ਦਾ ਫਰਕ ਪੈ ਚੁੱਕਾ ਸੀ ਹੁਣ ਇਹ 11 ਦਿਨ ਤੁਸੀਂ 25 ਦਸੰਬਰ ਦੇ ਜੇਕਰ ਐਡ ਕਰਕੇ ਵੇਖਦੇ ਹੋ ਤਾਂ 6 ਤੇ 5 11 ਉਹਨਾਂ ਦੀ 4-5 ਜਨਵਰੀ ਨੂੰ 크ਿਸਮਸ ਜਾ ਰਹੀ ਸੀ ਉਸ ਵੇਲੇ ਉਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਸੀ 1700 ਜਦੋਂ ਪਹਿਲੀ ਵਾਰੀ ਇਹਦੇ 'ਚ ਸੋਧ ਕੀਤੀ ਆ ਪਾਪ ਗ੍ਰਾਗਰੀ ਨੇ ਤਾਂ ਕੁਝ ਲੋਕਾਂ ਨੇ ਮੰਨਿਆ ਇੰਗਲੈਂਡ ਨੇ ਨਹੀਂ ਸੀ ਮੰਨਿਆ ਇਹਨਾਂ ਨੇ 1752 'ਚ ਮੰਨਿਆ ਸੋ ਉਹਨਾਂ ਨੇ ਜਦੋਂ ਮੰਨਿਆ ਜਦੋਂ ਪਹਿਲੀ ਵਾਰੀ ਉਹਨਾਂ ਨੇ ਮੰਨਿਆ ਤਾਂ ਉਹਦੇ ਵਿੱਚ ਜਿਹੜੀ ਉਹਨਾਂ ਤੋਂ ਸੋਧ ਕੀਤੀ ਹੈ ਜਿਹਦੋਂ ਅਸੀਂ ਤੁਸੀਂ ਦੱਸਿਆ ਕਿ ਇੱਕਦਮ ਸਤੰਬਰ ਤੋਂ ਜਿਹੜੇ ਸੀ ਕਿ ਜਦੋਂ ਸੋਧ ਹੋਈ ਦੂਜੀ ਵਾਰੀ ਅਕਤੂਬਰ ਦੇ ਵਿੱਚ ਹੋਈ ਤਾਂ ਜਿਹੜੀ ਪਹਿਲੀ ਸੋਧ ਹੈ ਉਹ 4 ਤੋਂ ਬਾਅਦ 15 ਤੱਕ ਉੱਪਰ ਆ ਗਈ ਵੀਰਵਾਰ ਤੋਂ ਸ਼ੁੱਕਰਵਾਰ ਉਹ ਜਿਹੜੇ ਸੀ ਉਹਨਾਂ ਨੇ 10 ਦਿਨ ਇਸ ਤਰ੍ਹਾਂ ਐਡਜਸਟ ਕੀਤੇ 10-11 ਦਿਨ ਦੂਜੀ ਵਾਰ ਉਹਨਾਂ ਨੇ 1752 ਦੇ ਵਿੱਚ ਜਿਹੜੇ ਆਪਣੇ ਦਿਨ ਸੀਗੇ ਉਹ ਐਡਜਸਟ ਕੀਤੇ ਸੋ ਕਿਸੇ ਤਰ੍ਹਾਂ ਦੇ ਨਾਲ ਵੀ ਉਹਨਾਂ ਨੇ ਕਿਸੇ ਵੀ ਦਿਨਾਂ ਦੇ ਨਾਲ ਕੋਈ ਖਲਵਾੜ ਨਹੀਂ ਕੀਤਾ ਉਹ ਬੀਬੀ ਜੀ ਦਾ ਸ਼ੰਕਾ ਬਿਲਕੁਲ ਨਰਮੂਲ ਹੈ ਉਹ ਜਿਹੜਾ 1752 ਵਾਲਾ ਦਿਨ ਸਾਲ ਸੀਗਾ ਉਹਦੇ ਵਿੱਚ ਉਹਨਾਂ ਨੇ ਸਤੰਬਰ ਦੇ ਮਹੀਨੇ ਨੂੰ ਮੇਰੇ ਖਿਆਲ ਦੇ ਨਾਲ 20 ਦਿਨ ਦਾ ਕਰ ਲਿਆ ਸੀਗਾ ਤੇ ਉਹਨਾਂ ਨੇ ਆਪਣੇ ਸੋਲਰ ਸਿਸਟਮ ਨੂੰ ਟ੍ਰੋਪੀਕਲ ਸਿਸਟਮ ਦੇ ਨਾਲ ਇਕੁਆਲਾਈਜ਼ ਪ੍ਰੋਪਰ ਕਰ ਲਿਆ ਸੀ ਬੀਬੀ ਜੀ ਜੋ ਕਿ ਇਸ ਕਿਤਾਬ ਦੇ ਲੇਖਕ ਹਨ ਉਹਨਾਂ ਦਾ ਵਿਚਾਰ ਹੈ ਕਿ ਜਹਾਜਰਾਨੀ ਅਤੇ ਪੁਲਾੜ ਨਾਲ ਸੰਬੰਧਿਤ ਸਾਰੇ ਕਾਰਜ ਚੰਦਰ ਅਧਾਰਿਤ ਕੀਤੇ ਜਾਂਦੇ ਹਨ ਫਿਰ ਸੂਰਜੀ ਕੈਲੰਡਰ ਦੀ ਕੀ ਲੋੜ ਦੇਖੋ ਜੀ ਸੂਰਜੀ ਕੈਲੰਡਰ ਤਾਂ ਸ਼ਾਇਦ ਇਹਨਾਂ ਨੂੰ ਨਹੀਂ ਪਤਾ ਕਿ ਜਿਹੜਾ ਸਾਡਾ ਪਹਿਲਾਂ ਵੀ ਸਿੱਖਾਂ ਵੱਲੋਂ ਗੁਰੂ ਸਾਹਿਬ ਦੇ ਸਮੇਂ ਵੀ ਦੋ ਕੈਲੰਡਰ ਚੱਲਦੇ ਸੀ ਕਿ ਬਿਕਰਮੀ ਸੂਰਜੀ ਤੇ ਚੰਦਰ ਸੂਰਜੀ ਗੁਰੂ ਕਾਲ ਦੇ ਵਿੱਚ ਵੀ ਇਹੀ ਕੈਲੰਡਰ ਚੱਲਦੇ ਰਹੇ ਨੇ ਜਿੱਥੋਂ ਤੱਕ ਜਹਾਜਰਾਨੀ ਔਰ ਪੁਲਾੜ ਦਾ ਸਬੰਧ ਹੈ ਵੇਖੋ ਇਹਦੇ ਵਿੱਚ ਕੋਈ ਗੱਲ ਨਹੀਂ ਇੱਕ ਕੁਦਰਤੀ ਪ੍ਰਕਿਰਿਆ ਸੀ ਅੱਜ ਨਹੀਂ ਨੋੜ ਪੈਂਦੀ ਸਾਨੂੰ ਚੰਦਰਮਾ ਨੂੰ ਵੇਖਣ ਦੀ ਕਿਉਂਕਿ ਗਲੋਬਲ ਪੋਜੀਸ਼ਨਿੰਗ ਸਿਸਟਮ ਦੇ ਜਿਹੜੇ GPS ਆ ਗਏ ਨੇ ਉਹਨਾਂ ਦੇ ਨਾਲ ਸਾਰੇ ਜਹਾਜ਼ ਜਿਹੜੇ ਨੇ ਉਹ ਸਾਰੇ ਉਹਨਾਂ ਦੇ ਆਧਾਰਤ ਨੇ ਪਰ ਹੁਣ ਜੇ ਅਸੀਂ ਕਹੀਏ ਵੀ ਅੱਜ ਵੀ ਅਸੀਂ ਉਸੇ ਸਿਸਟਮ ਨੂੰ ਅਡਾਪਟ ਕਰ ਰਹੇ ਤੇ ਮੇਰੇ ਖਿਆਲ ਦੇ ਨਾਲ ਸਾਡੀ ਮੂਰਖਤਾ ਹੋਵੇਗੀ ਵੇਖੋ ਤੁਸੀਂ ਵੇਖਦੇ ਹੋ ਕਿ ਜਦੋਂ ਵੀ ਚੰਦਰਮਾ ਉਹ ਧਰਤੀ ਦੇ ਦੁਆਲੇ ਜਦੋਂ ਘੁੰਮਦਾ ਹੈ ਤਾਂ ਜਿਵੇਂ ਅਸੀਂ ਸਮੁੰਦਰ ਦੇ ਚ ਲੋ ਟਾਈਡਸ ਤੇ ਹਾਈ ਟਾਈਡਸ ਆਉਂਦੇ ਨੇ ਉਹ ਸਾਰਾ ਉਹਦੇ ਉੱਪਰ ਹੀ ਡਿਪੈਂਡ ਹੁੰਦਾ ਹੈ ਕਿ ਚੰਦਰਮਾ ਦੀ ਇੱਕ ਆਪਣੀ ਖਿੱਚ ਹੈ ਇੱਕ ਆਪਣੀ ਗੁਰੂਤਾ ਸ਼ਕਤੀ ਹੈ ਤੇ ਜਿਉਂ-ਜਿਉਂ ਉਹ ਆਪਣੇ ਪੂਰੇ ਜ਼ਲਵੇ ਦੇ ਵਿੱਚ ਧਰਤੀ ਦੇ ਦੁਆਲੇ ਘੁੰਮਦਾ ਹੋਇਆ ਪਾਣੀ ਦੇ ਪੱਧਰ ਦੇ ਉੱਪਰ ਜਾਂਦਾ ਤਾਂ ਉਹ ਪਾਣੀ ਨੂੰ ਆਪਣੇ ਵੱਲ ਖਿੱਚਦਾ ਜਿਹਨੂੰ ਅਸੀਂ ਹਾਈ ਟਾਈਡ ਕਹਿੰਦੇ ਹਾਂ ਉਹ ਪਾਣੀ ਦਾ ਖਿਚਾਅ ਉਸ ਵਲ ਹੋ ਜਾਂਦਾ ਹੈ ਸੋ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਮਸ਼ੇਰੇ ਹੁੰਦੇ ਸੀਗੇ ਉਹ ਚੰਦਰਮਾ ਦੀ ਰੋਸ਼ਨੀ ਤੋਂ ਉਹਦੇ ਆਕਾਰ ਤੋਂ ਇਹ ਹਿਸਾਬ ਲਾ ਲੈਂਦੇ ਸੀ ਕਿ ਅੱਜ ਜੋ ਟਾਈਡ ਹੈ ਅੱਜ ਹਾਈ ਟਾਈਡ ਹੈ ਅੱਜ ਪਾਣੀ ਚ ਉਤਰਾ ਚੜਾ ਜ਼ਿਆਦਾ ਹੋਣਗੇ ਅਸੀਂ ਪਾਣੀ ਚ ਮੱਛੀਆਂ ਫੜਨ ਜਾਣਾ ਜਾਂ ਨਹੀਂ ਜਾਣਾ ਜਹਾਜ਼ ਅਸੀਂ ਕਿਸ ਇਲਾਕੇ ਚ ਕਿਹੇ ਸਮੇਂ ਲਗਾਉਣਾ ਹੈ ਕਿ ਇਸ ਸਮੇਂ ਚ ਕਿੱਥੇ ਹਾਈ ਟਾਈਡ ਹੋਵੇਗਾ ਕਿੱਥੇ ਲੋ ਟਾਈਡ ਹੋਵੇਗਾ ਉਹ ਸਾਰਾ ਵੇਖਣ ਦੇ ਵਾਸਤੇ ਕੁਦਰਤੀ ਹੈ ਕਿ ਉਹ ਚੰਦਰਮਾ ਦੇ ਆਕਾਰ ਤੇ ਉਸਦੇ ਪ੍ਰਕਾਸ਼ ਨੂੰ ਆਧਾਰ ਬਣਾਉਂਦੇ ਸੀ ਜਿੱਥੋਂ ਤੱਕ ਪੁਲਾੜ ਦੀ ਗੱਲ ਹੈ ਅਜੇ ਤੱਕ ਸਾਡੀ ਪਹੁੰਚ ਹੀ ਚੰਦਰਮਾ ਤੱਕ ਤੇ ਸੂਰਜ ਤੱਕ ਤਾਂ ਸੀ ਗਏ ਨਹੀਂ ਜਾ ਸਕਦੇ ਆ ਸੋ ਕੁਦਰਤੀ ਹੈ ਕਿ ਜਿਹੜੇ ਪੁਲਾੜ ਵਿੱਚ ਜਾਂਦੀਆਂ ਹਨ ਉਹਨਾਂ ਦੇ ਵੀ ਤਾਂ ਚੰਦਰਮਾ ਦੀ ਦਿਸ਼ਾ ਨਿਰਧਾਰਣ ਕਰਨ ਵਾਸਤੇ ਜਾਂ ਉੱਥੇ ਪਹੁੰਚਣ ਵਾਸਤੇ ਚੰਦਰਮਾ ਹੀ ਆਧਾਰ ਰੱਖਿਆ ਹੋਵੇਗਾ ਸੋ ਉਹ ਇਸ ਗੱਲ ਨੂੰ ਪੁਲਾੜ ਤੇ ਜਹਾਜ਼ਾਂ ਨਾਲ ਜਿਹੜੇ ਕਿ ਅੱਜ ਸਾਰੇ ਬਿਲਕੁਲ ਜੀਪੀਐਸ ਸਿਸਟਮ ਦੇ ਵਿੱਚ ਆ ਚੁੱਕੇ ਨੇ ਉਹਨਾਂ ਨੂੰ ਫਿਰ ਅਸੀਂ ਉਹੀ ਪ੍ਰਾਤਨ ਦਿੱਤ ਨਾਲ ਜੋੜ ਕੇ ਵੇਖੀ ਤੇ ਮੇਰੇ ਖਿਆਲ ਦੇ ਨਾਲ ਇਹ ਕੋਈ ਸਮਝਦਾਰੀ ਨਹੀਂ ਹੋਵੇਗੀ ਚੰਦਰ ਅਧਾਰਿਤ ਕੈਲੰਡਰ ਹੈ ਕੀ ਅਤੇ ਇਸ ਦੀਆਂ ਕੀ ਕੀ ਹੋਂਦਾਂ ਆ ਹਨ ਅ ਵੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਚੰਦਰਮਾ ਧਰਤੀ ਦੇ ਦੁਆਲੇ ਘੁੰਮਦਾ ਤੇ ਉਹ ਆਪਣਾ ਜਿਹੜਾ ਟਾਈਮ ਪੀਰੀਅਡ ਹੈ ਇੱਕ ਚੱਕਰ ਲਾਉਂਦਾ ਉਹ 29.53 ਦਿਨਾਂ ਦੇ ਵਿੱਚ ਕਰਦਾ ਤੇ ਹੁਣ ਤੁਸੀਂ ਵੇਖੋ ਕਿ 29.53 ਦਿਨ ਦਾ ਇੱਕ ਮਹੀਨਾ ਹੋ ਗਿਆ ਤੇ 29.53 ਦਿਨ ਨੂੰ ਜਦੋਂ ਤੁਸੀਂ 12 ਦੇ ਨਾਲ ਮਲਟੀਪਲਾਈ ਕਰੋਗੇ ਉਹਨੂੰ ਗੁਣਾ ਕਰੋਗੇ ਤੇ ਉਹਦੇ ਨਾਲ 1 ਸਾਲ ਬਣ ਚੜੇਗੇ 12 ਮਹੀਨੇ ਬਣ ਚੜੇਗੇ ਤੇ ਉਹ 354.37 ਦਿਨ ਦਾ ਸਾਲ ਹੋਵੇਗਾ ਹੁਣ ਤੁਸੀਂ ਇਹ ਵੇਖੋ ਕਿ ਜਿਹੜੀ ਧਰਤੀ ਹੈ ਉਹ ਤਾਂ ਸੂਰਜ ਦੁਆਲੇ 365 ਦਿਨ ਦੇ ਵਿੱਚ ਘੁੰਮ ਰਹੀ ਹੈ ਜਿਹੜਾ ਚੰ드ਰਮਾ ਹੈ ਉਹਦਾ ਸਾਲ 354.37 ਦਿਨ ਦਾ ਬਣ ਰਿਹਾ ਇਹ ਚਿਹਦਾ 11 ਦਿਨ ਦਾ ਗੈਪ ਹੈ ਇਹ ਸਭ ਤੋਂ ਵੱਡੀ ਡਰਾਪ ਹੈ ਕਿ ਐਸਿਸਟਮ ਦੇ ਵਿੱਚ ਇਹਦੇ ਨਾਲ ਕੀ ਹੁੰਦਾ ਹੈ ਕਿ 11 ਦਿਨ ਦਾ ਗੈਪ ਪੈ ਜਾਂਦਾ ਹੈ ਉਸ 11 ਦਿਨ ਤੋਂ ਬਾਅਦ ਅਗਲੇ ਸਾਲ ਫਿਰ 11 ਦਿਨ ਦਾ ਗੈਪ ਪੈ ਗਿਆ 2 ਸਾਲ ਦਾ ਗੈਪ ਤੁਹਾਨੂੰ 22 ਦਿਨ ਚ ਲੈ ਗਿਆ ਤੀਸਰੇ ਸਾਲ ਇਹ 22 ਦਿਨ ਦੇ ਗੈਪ ਨੂੰ ਇਸ ਟ੍ਰੋਪੀਕਲ ਸਿਸਟਮ ਦੇ ਨਾਲ ਜੋੜਨ ਦੇ ਵਾਸਤੇ ਕੀ ਕਰਦੇ ਨੇ ਕਿ ਇੱਕ ਮਹੀਨਾ ਹੋਰ ਵਧਾ ਦਿੰਦੇ ਨੇ ਜਿਹਨੂੰ ਲੋਧ ਦਾ ਜਾਂ ਬਲਮਾਸਤਾ ਮਹੀਨਾ ਕਿਹਾ ਜਾਂਦਾ ਹੈ ਸੋ ਉਹਦੇ ਨਾਲ ਇਹ ਹੁੰਦਾ ਹੈ ਕਿ ਕਦੀ ਤਾਂ ਇਸ ਜਿਹੜਾ ਚੰਦਰ ਸਾਗਿਆ ਦੇ 12 ਮਹੀਨੇ ਹੁੰਦੇ ਨੇ ਕਦੀੋ ਮਹੀਨੇ ਜਿਹੜੇ ਨੇ 13 ਬਣ ਜਾਂਦੇ ਨੇ ਸੋ ਇਸ ਕਰਕੇ ਇਹਦਾ ਹੀ ਸਭ ਤੋਂ ਵੱਡੀ ਡਰਾਪ ਹੈ ਕਿ ਇਹ ਸੀ ਕਿ ਜਿਹੜਾ ਚੰਦਰ ਅਧਾਰਿਤ ਇਹ ਜਿਹੜਾ ਕੈਲੰਡਰ ਹੈ ਇਹ ਸਾਡੇ ਟ੍ਰੋਪੀਕਲ ਤੇ ਸੋਲਰ ਸਿਸਟਮ ਦੇ ਨਾਲ ਮੇਲ ਨਹੀਂ ਖਾਂਦਾ ਇਹਦੇ ਨਾਲ ਸਾਡੇ ਇਤਿਹਾਸਕ ਦਿਹਾੜਿਆਂ ਤਰੀਖਾਂ ਔਰ ਤੇ ਉੱਪਰ ਬਹੁਤ ਜ਼ਿਆਦਾ ਜਿਹੜਾ ਉਹ ਅਸਰ ਪੈਂਦਾ ਸੋ ਦਰਸ਼ਕ ਸਾਹਿਬਾਨ ਇਹ ਸੰਨ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜੀ ਜਿਨ੍ਹਾਂ ਨਾਲ ਅਸੀਂ ਬਹੁਤ ਹੀ ਵਿਸਥਾਰ ਵਿੱਚ ਚੰਦਰ ਅਧਾਰਿਤ ਕੈਲੰਡਰ ਅਤੇ ਨਾਰਿਕਸ਼ਾਈ ਕੈਲੰਡਰ ਦੇ ਪੱਖਾਂ ਨੂੰ ਸ਼ੋਆ ਇਸੇ ਹੀ ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਫਿਰ ਅਸੀਂ ਇਸੇ ਹੀ ਵਿਸ਼ੇ ਤੇ ਅਗਲੇ ਪੱਖਾਂ ਨੂੰ ਛੋਹਣ ਦਾ ਯਤਨ ਕਰਾਂਗੇ ਤਦ ਤੱਕ ਲਈ ਮੈਨੂੰ ਨਪਤੇ ਕੌਰ ਨੂੰ ਦੇ ਇਜਾਜ਼ਤ ਫਿਰ ਮਿਲਾਂਗੇ ਅਤੇ ਵਿਚਾਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ